ਰਹੀ ਗੱਲ ਅੰਮ੍ਰਿਤਪਾਲ ਦੀ, ਵੇਖੋ ਉਹਦੇ ਮਗਰ ਕੱਲਾ ਹਲਕਾ ਖਡੂਰ ਸਾਹਿਬ ਤੋਂ ਪੰਜ ਲੱਖ ਦੇ ਆਸੇ-ਪਾਸੇ ਵੋਟ ਪਈ ਹੈ।
ਜੀ।
ਇੱਕ ਲੱਖ ਪਚਾਨਵੇਂ ਹਜ਼ਾਰ ਕਿ ਸਤਾਨਵੇਂ ਹਜ਼ਾਰ ਤੇ ਜਿੱਤ ਹੋਈ ਆ।
ਸਤਾਨਵੇਂ ਹਜ਼ਾਰ।
ਹੁਣ ਇਹ ਬਹੁਤ ਵੱਡੀ ਜਿੱਤ ਹੋਈ ਆ ਹਨਾ। ਉਹ ਕੱਲੀ ਹਲਕਾ ਖਡੂਰ ਸਾਹਿਬ ਤੋਂ ਵੋਟ ਪਈ ਆ, ਜੇ ਪੂਰੇ ਪੰਜਾਬ 'ਚ ਪਾਉਣੀ ਕਿੰਨੀ ਪੈ ਜਾਂਦੀ? ਇਹ ਤਾਂ ਸਿਮਰਤ ਕੌਰ ਬਾਦਲ ਨੇ ਵੀ ਬੋਲ ਦਿੱਤਾ, ਜਿਹੜੇ ਕਿ ਪਹਿਲਾਂ ਅੰਮ੍ਰਿਤਪਾਲ ਸਿੰਘ ਦੇ ਉਲਟ ਸਾਰੇ ਬੋਲਦੇ ਰਹੇ ਆ। ਇਹ ਕੌਮ ਮਰਦੀ ਨਹੀਂ। ਜਿੱਥੇ ਸਾਡੀ ਕੌਮ 'ਚ ਹਰੀ ਸਿੰਘ ਨਲੂਆ, ਉੱਥੇ ਧਿਆਨ ਡੋਗਰੇ ਵਰਗੇ ਵੀ ਗੱਦਾਰ ਵੀ ਬੈਠੇ ਹਨ। ਜਦੋਂ ਸਿਮਰਨਜੀਤ ਮਾਨ ਜੇਲ੍ਹ 'ਚ ਸੀ, ਐਮਪੀ ਜਿੱਤਦੇ ਆ, ਉਦੋਂ ਕਾਂਗਰਸ ਦੀ ਸਰਕਾਰ ਸੀ, ਦੁਸ਼ਮਣ ਸੀ ਸਾਡੀ ਜਿਨ੍ਹਾਂ ਅਟੈਕ ਕੀਤਾ, ਲੇਕਿਨ ਉਹਨਾਂ ਨੇ ਫਿਰ ਵੀ ਇਹ ਐਮਪੀ ਛੱਡ ਦਿੱਤੇ ਸੀ।
ਹੂੰ ਹੂੰ
ਹੁਣ ਜੇ ਭਾਜਪਾ ਦੀ ਸਰਕਾਰ ਆ ਤਾਂ ਇਹਨਾਂ ਨੂੰ ਭਾਈ ਅੰਮ੍ਰਿਤਪਾਲ ਨੂੰ ਜਲਦੀ ਰਿਹਾਅ ਕਰਨਾ ਚਾਹੀਦਾ, ਕਿਉਂਕਿ ਬਹੁਤ ਵੱਡੀ ਜਿੱਦਾਂ ਵੋਟਾਂ ਤੇ ਜਿੱਤੇ ਆ। ਤੁਸੀਂ ਇਹ ਦੇਖੋ, ਰਵਨੀਤ ਬਿੱਟੂ ਕਾਂਗਰਸ ਦਾ ਪੱਕਾ ਸੀ, ਉਹਦਾ ਦਾਦਾ ਅੱਜ ਭਾਜਪਾ 'ਚ ਵੜ ਗਿਆ।
ਹੂੰ
ਹੁਣ ਸਿਮਰਨਜੀਤ ਮਾਨ ਆ, ਕੌਮ ਲਈ ਉਹਨਾਂ ਨਹੁੰ ਖਿਚਾਏ ਆ, ਉਹ ਬਿਆਨ ਦੇ ਦਿੰਦੇ ਆ, ਲੋਕ ਚੱਕ ਚੱਕ ਬੋਲਦੇ, ਟੇਢੇ ਹੋ ਜਾਂਦੇ, ਹੁੰਦੇ ਕਿ ਨਹੀਂ ਹੁੰਦੇ?
ਹੂੰ ਹੂੰ।
ਸੋ ਆਰੀ ਦੇ ਇੱਕ ਪਾਸੇ ਦੰਦੇ ਆ, ਦੁਨੀਆ ਦੇ ਦੋਨੇ ਪਾਸੇ ਦੰਦੇ ਆ।
ਦੀ ਗੱਲ ਕਰੀਏ, ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ, ਖਡੂਰ ਸਾਹਿਬ ਤੋਂ ਐਮਪੀ ਬਣੇ ਨੇ, ਚਾਰ ਲੱਖ ਤੋਂ ਵੱਧ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਪਰ ਹਜੇ ਤੱਕ ਉਹ ਬਾਹਰ ਨਹੀਂ ਆਏ।
ਦੇਖੋ ਜੀ, ਇਸੇ ਨੂੰ ਗੁਲਾਮੀ ਕਹਿੰਦੇ ਆ।
ਜੀ।
ਹੁਣ ਆਪਾਂ ਦੂਸਰਾ ਪੱਖ ਇਸ ਪਾਸਿਓਂ ਪਹਿਲੇ ਸਵਾਲ ਤੋਂ ਹੀ ਦੱਸ ਦਈਏ, ਰਵਨੀਤ ਬਿੱਟੂ ਆ ਹਨਾ, ਉਹ ਹਾਰ ਗਿਆ ਸੀਗਾ ਚੋਣ, ਲੁਧਿਆਣੇ ਤੋਂ ਹੀ ਸੀ ਨਾ, ਤੇ ਉਹਨੂੰ ਮੰਤਰੀ ਬਣਾ ਦਿੱਤਾ ਜਾਂਦਾ, ਕਿਉਂਕਿ ਉਹ ਸਰਕਾਰ ਦੀ ਬੋਲੀ ਬੋਲਦਾ ਤੇ ਉਹਦੇ ਦਾਦੇ ਨੇ ਜਿੱਦਾਂ ਵੀ ਸਾਡੀ ਸਿੱਖ ਕੌਮ ਦਾ ਬੜਾ ਘਾਣ ਕੀਤਾ ਤੇ ਕੌਮ ਉਹਨੂੰ ਬੁੱਚੜ ਦੇ ਨਾਂ 'ਤੇ ਸਾਦੀ ਆ, ਬੇਅੰਤਾ ਬੁੱਚੜ ਹਨਾ।
ਜੀ। ਜੀ ਜੀ। ਜੀ। ਜੀ।
ਕਿਉਂਕਿ ਜਿਹੜਾ ਸਿੱਖਾਂ ਦੀ ਜਵਾਨੀ ਦਾ ਘਾਣ ਕਰਦਾ, ਸਿੱਖ ਕੌਮ ਦੀਆਂ ਜੜ੍ਹਾਂ 'ਚ ਦਾਤੀ ਪਾਉਂਦਾ, ਉਸ ਨੂੰ ਸਰਕਾਰਾਂ ਫਿਰ ਵੱਡੇ ਅਹੁਦੇ ਦਿੰਦੀਆਂ।
ਜੀ।
ਤੇ ਇਸ ਗੱਲ ਦੇ ਵਿੱਚੋਂ ਹੁਣ ਮੈਂ ਕੱਲ੍ਹ ਵੀ ਇੱਕ ਖਬਰ ਪੜ੍ਹ ਰਿਹਾ ਸੀਗਾ, ਜਦੋਂ ਇੰਦਰਾ ਗਾਂਧੀ ਦੇ ਲਈ ਜਹਾਜ਼ ਗਵਾਹ ਹੁੰਦਾ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ, ਤੇ ਜਦੋਂ ਸਿੱਖ ਸਾਡੇ ਭਰਾ ਵੱਡੇ ਸਾਡੇ ਹਨਾ ਵੀ ਉਹ ਕੌਮ ਦੇ ਨਿਸ਼ਾਨਾਂ ਦੇ ਲਈ ਸ੍ਰੀ ਸਾਹਿਬ ਪਾਉਣ ਦੇ ਲਈ ਵੀ ਜਹਾਜ਼ 'ਚ ਸਾਨੂੰ ਟਰੈਵਲ ਕਰਨੀ ਚਾਹੀਦੀ, ਹਜੇ ਵੀ ਸਾਨੂੰ ਪਾ ਕੇ ਨਹੀਂ ਜਾਣ ਦਿੱਤਾ ਜਾਂਦਾ, ਵੀ ਉਹਦੇ ਲਈ ਜਹਾਜ਼ ਗਵਾਹ ਹੁੰਦਾ, ਕਿਸੇ ਸਵਾਰੀ ਦਾ ਕੋਈ ਨੁਕਸਾਨ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਜੀ।
ਉਹਨਾਂ ਨੂੰ ਵੇਖ ਲਓ ਕਿਸੇ ਦੇ ਟੀਕੇ ਲਾ ਦਿੱਤੇ ਜਾਂਦੇ ਆ ਜਾਂ ਉਹਨਾਂ ਨੂੰ ਸਜ਼ਾਵਾਂ ਸੁਣਾ ਦਿੱਤੀਆਂ ਜਾਂਦੀਆਂ। ਇਹਨੂੰ ਕਹਿੰਦੇ ਆ ਵੀ ਸਿੱਖਾਂ ਨੂੰ ਗੁਲਾਮ ਬਣਾ ਕੇ ਰੱਖਣਾ। ਇਹ ਅੱਜ ਦਾ ਨਹੀਂ, ਇਹ ਪਹਿਲਾਂ ਤੋਂ ਚੱਲਿਆ ਆ ਰਿਹਾ।
ਜੀ।
ਤੇ ਰਹੀ ਗੱਲ ਅੰਮ੍ਰਿਤਪਾਲ ਦੀ, ਵੇਖੋ ਉਹਦੇ ਮਗਰ ਕੱਲਾ ਹਲਕਾ ਖਡੂਰ ਸਾਹਿਬ ਤੋਂ ਪੰਜ ਲੱਖ ਦੇ ਆਸੇ-ਪਾਸੇ ਵੋਟ ਪਈ ਹੈ।
ਜੀ।
ਇੱਕ ਲੱਖ ਪਚਾਨਵੇਂ ਹਜ਼ਾਰ ਕਿ ਸਤਾਨਵੇਂ ਹਜ਼ਾਰ ਤੇ ਜਿੱਤ ਹੋਈ ਆ।
ਸਤਾਨਵੇਂ ਹਜ਼ਾਰ।
ਹੁਣ ਇਹ ਬਹੁਤ ਵੱਡੀ ਜਿੱਤ ਹੋਈ ਆ ਹਨਾ। ਉਹ ਕੱਲੀ ਹਲਕਾ ਖਡੂਰ ਸਾਹਿਬ ਤੋਂ ਵੋਟ ਪਈ ਆ, ਜੇ ਪੂਰੇ ਪੰਜਾਬ 'ਚ ਪਾਉਣੀ ਕਿੰਨੀ ਪੈ ਜਾਂਦੀ?
ਜੀ। ਜੀ।
ਇਹ ਤਾਂ ਹਲਕਾ ਖਡੂਰ ਸਾਹਿਬ ਦੇ ਜਿਹੜੇ ਲੋਕ ਆ, ਉਹਨਾਂ ਨੇ ਵੋਟਾਂ ਇੰਨੀਆਂ ਪਾਤੀਆਂ ਪੰਜ ਲੱਖ, ਤੇ ਜੇ ਪੂਰੇ ਪੰਜਾਬ 'ਚੋਂ ਪਾਉਣੀ ਹੁੰਦੀ ਤੇ ਕਿੰਨੀਆਂ ਵੋਟਾਂ ਉਹਨੂੰ ਘੱਟੋ ਪੈਣੀਆਂ ਸੀਗੀਆਂ।
ਜੀ। ਜੀ।
ਸੋ ਇਸ ਕਰਕੇ ਇਹ ਤਾਂ ਸਿਮਰਤ ਕੌਰ ਬਾਦਲ ਨੇ ਵੀ ਬੋਲ ਦਿੱਤਾ, ਜਿਹੜੇ ਕਿ ਪਹਿਲਾਂ ਅੰਮ੍ਰਿਤਪਾਲ ਸਿੰਘ ਦੇ ਉਲਟ ਸਾਰੇ ਬੋਲਦੇ ਰਹੇ ਆ।
ਜੀ। ਜੀ।
ਇਹ ਕੌਮ ਮਰਦੀ ਨਹੀਂ।
ਜਿੱਥੇ ਸਾਡੀ ਕੌਮ 'ਚ ਹਰੀ ਸਿੰਘ ਨਲੂਆ, ਉੱਥੇ ਧਿਆਨ ਡੋਗਰੇ ਵਰਗੇ ਵੀ ਗੱਦਾਰ ਵੀ ਬੈਠੇ ਆ ਨਾ।
ਜੀ।
ਸੋ ਇਸ ਕਰਕੇ ਇਹ ਸਾਡੇ ਜਿਹੜੇ ਮੁੰਡੇ ਜੇਲ੍ਹਾਂ 'ਚ ਗਏ ਆ, ਇਹ ਮੈਨੂੰ ਲੱਗਦਾ ਸਰਕਾਰ ਨੇ ਘੱਟ ਕੀਤਾ ਉਹਨਾਂ, ਇਹਨਾਂ ਨੇ ਜ਼ਿਆਦਾ ਮੁਖਬਰੀਆਂ ਕਰੀਆਂ ਵੀ ਇਹਨੂੰ ਚੱਕੋ ਜੀ, ਇਹ ਇੱਦਾਂ ਕਰਦਾ, ਇੱਦਾਂ ਕਰਦਾ। ਇਹੀ ਤਾਂ ਸਾਰੇ ਤਾਂ ਉਲਟ ਭੁਗਤਦੇ ਰਹੇ ਆ, ਜਿੰਨੇ ਵੀ ਲੀਡਰ ਸੀਗੇ, ਰਾਜਾ ਵੜਿੰਗ ਹੋ ਗਿਆ, ਹੋਰ ਮਜੀਠੀਆ, ਕਿੰਨਿਆਂ ਦੇ ਬਿਆਨ ਸੁਣਦੇ ਹੀ ਰਹੇ ਆ।
ਜੀ। ਮਜੀਠੀਆ ਦਾ ਕਹਿੰਦੇ ਸੀ ਮੈਨੂੰ ਮੌਕਾ ਦਿਓ, ਮੈਂ ਚੱਕ ਦੂੰਗਾ ਸਾਰਾ ਕੁਝ।
ਹਾਂਜੀ, ਕੀ ਚੱਕ ਦੂੰਗਾ?
ਅੰਮ੍ਰਿਤਪਾਲ ਨੂੰ।
ਆਹੋ, ਉਹਨੂੰ ਕਿਹਾ ਪਹਿਲਾਂ ਨਵਜੋਤ ਸਿੱਧੂ ਨੂੰ ਚੱਕ ਦਿੱਤਾ ਤੂੰ, ਹਨਾ, ਉਹਨੇ ਤੁਹਾਡੇ ਗਾਹ ਪਾ ਕੇ ਰੱਖਿਆ ਇਕੱਲੇ ਜੱਟ ਨੇ, ਹਨਾ।
ਹੂੰ। ਜੀ।
ਇਹ ਇਹ ਬਿਆਨ ਸਿਆਸੀਆਂ ਦੇ ਇੱਦਾਂ ਹੁੰਦੇ ਆ। ਪਹਿਲੀ ਗੱਲ ਤਾਂ ਇਹ ਆ, ਉਹੀ ਗੱਲ ਆ, ਸਿੱਖ ਸਿੱਖ ਨੂੰ ਨਾ ਮਾਰੇ, ਕੌਮ ਕਦੇ ਨਾ ਹਾਰੇ।
ਜੀ।
ਹੁਣ ਅੰਮ੍ਰਿਤਪਾਲ ਵੀ ਸਿੱਖ ਆ, ਮਜੀਠੀਏ ਨੂੰ ਵੀ ਲਾਈਏ ਤੇ ਮੈਂ ਤਾਂ ਮੰਨਦਾ ਨਹੀਂ ਆ, ਕਿਉਂਕਿ ਜਿਸ ਹਿਸਾਬ ਨਾਲ ਪਿੱਛੋਂ ਉਹਨਾਂ ਦਾ ਵਿਹਣੇ ਆ।
ਜੀ। ਜੀ।
ਪਰ ਸੰਤ ਕਹਿੰਦੇ ਹੁੰਦੇ ਸੀਗੇ ਭਿੰਡਰਾਂ ਵਾਲੇ, ਮੈਂ ਉੱਥੋਂ ਤੁਹਾਨੂੰ ਉਹਨਾਂ ਦੇ ਬਚਨਾਂ ਤੋਂ ਗੱਲ ਦੱਸਦਾ।
ਜੀ।
ਸੰਤ ਬਾਬਾ ਜਰਨੈਲ ਸਿੰਘ ਕਹਿੰਦੇ ਹੁੰਦੇ ਸੀ ਖਾਲਸਾ ਜੀ ਵੀ ਜਦੋਂ ਦਰਬਾਰ ਸਾਹਿਬ 'ਤੇ ਅਟੈਕ ਹੁੰਦਾ ਵੀ ਸਿੱਖ ਨਾ ਆਇਓ, ਵੀ ਸਾਡੇ ਪੱਗਾਂ ਵਾਲੇ ਭਰਾ ਨਾ ਆਇਓ, ਟੋਪੀਆਂ ਵਾਲੇ ਭੇਜੋ, ਫਿਰ ਵੇਖੋ ਮੈਂ ਟਰੱਕ ਭਰ ਭਰ ਤੋਰਦਾ।
ਜੀ। ਜੀ। ਜੀ।
ਹੁਣ ਜੇ ਇੱਧਰੋਂ ਮਰਿਆ ਤਾਂ ਸਿੱਖ ਮਰਿਆ, ਉੱਧਰੋਂ ਮਰਿਆ ਤਾਂ ਵੀ ਸਿੱਖ ਮਰਿਆ, ਤੇ ਇਹ ਆਪਸ ਵਿੱਚ ਹੀ ਮਰਨ ਨੂੰ ਫਿਰਦੇ ਆ।
ਜੀ। ਜੀ।
ਹੈਂ, ਸਾਡੀ ਤਾਂ ਆਬਾਦੀ ਪਹਿਲਾਂ ਹੀ ਸਾਨੂੰ ਕਹਿੰਦੇ ਆ ਦੋ ਪਰਸੈਂਟ ਆ, ਇਹ ਦੇਖੀਏ ਨਾ।
ਹੂੰ।
ਇਸ ਕਰਕੇ ਦੇਖੋ ਕੋਈ ਸੂਈ ਜੋਗਾ, ਕੋਈ ਸਲਾਈ ਜੋਗਾ।
ਜੀ।
ਮੰਨ ਕੇ ਚਲੋ ਪਹਿਲਾਂ ਹੀ ਮਿਸਲਾਂ ਰਹੀਆਂ ਮਹਾਰਾਜਾ ਰਣਜੀਤ ਸਿੰਘ ਵੇਲੇ, ਹਨਾ, ਤੇ ਉਹਨਾਂ ਦਾ ਮੰਜ਼ਿਲ ਤੇ ਇੱਕ ਆ ਨਾ।
ਜੀ। ਜੀ। ਬਿਲਕੁਲ।
ਗੁਰੂ ਵੀ ਸਾਡਾ ਇੱਕ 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 ਆ, ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ।
ਜੀ।
ਆਪਾਂ ਬਾਣੀ ਪੜ੍ਹਦੇ ਹਾਂ, ਗੁਰੂ ਕਲਗੀਆਂ ਵਾਲਾ ਪਾਤਸ਼ਾਹ ਸਾਡਾ ਪਿਤਾ, ਠੀਕ ਹੈ ਨਾ ਜੀ। ਅਸੀਂ ਇੱਕ ਉਹਦੇ ਪੁੱਤਰ ਹਾਂ ਤੇ ਸਾਡੇ ਮੂੰਹ ਵੱਖਰੇ ਵੱਖਰੇ ਹੋਏ ਆ।
ਜੀ।
ਜਿੱਦੇ ਇਹਨਾਂ ਨੇ ਏਕਾ ਕਰ ਲਿਆ, ਮੂੰਹ ਸਿਰ ਜੋੜ ਲਏ, ਉਹਦੇ ਸਾਡੀ ਕੌਮ ਦਾ ਘਰ ਬਣੂਗਾ। ਵੇਖੋ ਪਿੱਛੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਸਿੱਖ ਰਾਜ ਜਿਹਨੂੰ ਕਹਿੰਦੇ ਆ, ਕਿੱਡਾ ਵੱਡਾ ਰਿਹਾ, ਕੋਈ ਸਜ਼ਾ ਹੋਈ?
ਜੀ। ਜੀ।
ਕੁੱਤੇ ਦੇ ਜਿੱਦਾਂ ਕਹੀਏ ਕੈਂਠਾ ਪਾ ਕੇ ਛੱਡਤਾ, ਕਿਸੇ ਨੇ ਕੈਂਠਾ ਹੀ ਨਹੀਂ ਲਾਇਆ।
ਜੀ।
ਹੈਂ, ਜਦੋਂ ਗੁਰੂ ਘਰ ਬਣਦਾ ਸੀ, ਨਾਲ ਮੰਦਰ, ਮਸਜਿਦ, ਸ- ਸਕੂਲ, ਪਹਿਲਾਂ ਉਦੋਂ ਸਾਰਾ ਕੁਝ ਬਰਾਬਰ ਬਣਦਾ ਸੀ।
ਜੀ।
ਤੇ ਅੱਜ ਤੁਸੀਂ ਦੇਖੋ ਇਹ ਸਿਆਸੀ ਲੋਕਾਂ ਨੇ ਕੋਈ ਹਿੰਦੂ ਦਾ ਚੱਕ ਲੈਂਦਾ, ਕੋਈ ਮੁਸਲਮਾਨ ਦਾ ਚੱਕ ਲੈਂਦਾ, ਕੋਈ ਸਿੱਖ ਦਾ ਚੱਕ ਲੈਂਦਾ, ਬਸ ਉਹ ਕਹਿੰਦੇ ਪਾੜੋ ਤੇ ਰਾਜ ਕਰੋ।
ਜੀ।
ਆਹ ਫਿਤਰਤਾਂ ਹੋਈਆਂ ਪਈਆਂ ਜੀ।
ਅੰਮ੍ਰਿਤਪਾਲ ਨੂੰ ਜਿਵੇਂ ਸਹੁੰ ਚੱਕਣ ਲਈ ਲੈ ਕੇ ਆਏ ਗਏ, ਹਵਾਈ ਜਹਾਜ਼ ਆਏ ਫੌਜ ਦੇ, ਫਿਰ ਉਹਨਾਂ ਨੇ ਸਹੁੰ ਚੱਕੀ, ਫਿਰ ਵਾਪਸ ਲੈ ਗਏ ਹਵਾਈ ਜਹਾਜ਼ ਤੇ ਡਿਬਰੂਗੜ੍ਹ ਜੇਲ੍ਹ। ਕਿਵੇਂ ਦੇਖਦੇ ਹੋ ਕਿ ਕਈਆਂ ਦਾ ਇਹ ਸੀ ਕਿ ਪਹਿਲਾਂ ਗੱਲ ਵੀ ਚੱਲ ਰਹੀ ਸੀ ਕਿ ਉਹਨਾਂ ਨੂੰ ਚਾਰ ਦਿਨ ਦੀ ਪਰੋਲ ਮਿਲੂਗੀ, ਕਿਵੇਂ ਦੇਖਦੇ ਹੋ ਜਦੋਂ ਇਹ ਸਭ ਹੋਇਆ?
ਦੇਖੋ ਜੀ, ਮੈਂ ਪਹਿਲਾਂ ਇੱਕ ਗੱਲ ਦੱਸਤੀ ਵੀ ਸਿੱਖ ਗੁਲਾਮ ਆ, ਇਹੀ ਗੁਲਾਮੀ ਦੀ ਨਿਸ਼ਾਨੀ ਆ।
ਜੀ।
ਜਿਹੜਾ ਆਪਣੀ ਕੌਮ ਦੀ ਗੱਲ ਕਰਦਾ, ਮੈਂ ਤਾਂ ਦੇਖਿਆ ਨਹੀਂ ਵੀ ਅੰਮ੍ਰਿਤਪਾਲ ਨੇ ਕੋਈ ਬੰਬ ਚਲਾਤਾ ਜਾਂ ਕੋਈ ਗੋਲੀ ਚਲਾਤੀ ਜਾਂ ਕੁਛ ਹੋਰ ਕਰ ਦਿੱਤਾ। ਉਹਨੇ ਆਉਣ ਸਾਰ ਪਹਿਲਾਂ ਜਦੋਂ ਆਇਆ, ਉਹਦੇ ਬੋਦੀਆਂ ਸੀਗੀਆਂ, ਹਨਾ, ਉਹਨੇ ਆਪ ਕੇਸ ਰੱਖ ਕੇ ਉਹਨੇ ਆਪ ਅੰਮ੍ਰਿਤ ਛਕਿਆ।
ਜੀ। ਜੀ।
ਜਦੋਂ ਉਹਨੇ ਅੰਮ੍ਰਿਤ ਛਕਿਆ, ਉਹਦੇ ਘੱਟੋ ਘੱਟ ਬਹੁਤ ਸੰਗਤ ਨੇ ਅੰਮ੍ਰਿਤ ਛਕਿਆ ਉਹਨਾਂ ਨਾਲ। ਫਿਰ ਉਹਨਾਂ ਨੇ ਅਨੰਦਪੁਰ ਸਾਹਿਬ ਤੋਂ ਫਿਰ ਅ, ਅਕਾਲ ਤਖਤ ਸਾਹਿਬ, ਹਨਾ, ਅੰਮ੍ਰਿਤਸਰ ਸਾਹਿਬ, ਹਨਾ, ਉੱਥੇ ਸੰਚਾਰ ਹੋਇਆ, ਉੱਥੇ ਵੀ ਘੱਟੋ ਘੱਟ ਦੋ ਹਜ਼ਾਰ ਬਾਈ ਸੌ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ।
ਜੀ, ਬਿਲਕੁਲ। ਜੀ। ਜੀ।
ਨਸ਼ਿਆਂ ਨੂੰ ਬੜੀ ਠੱਲ ਪਈ, ਬੜੇ ਮੁੰਡੇ ਮਿਲਿਆ ਮੈਨੂੰ। ਪੰਡਤਾਂ ਦਾ ਮੁਲਿਆ ਮੁੰਡਾ ਆਸਟ੍ਰੇਲੀਆ 'ਚ ਮਿਲਿਆ, ਬ੍ਰਿਸਬੇਨ 'ਚ।
ਜੀ
ਮੈਂ ਗਰਾਊਂਡ 'ਚ ਬੋਲ ਰਿਹਾ ਸੀ ਵੀ ਇਹੀ ਵੋਟਾਂ ਲਈ ਮੈਂ ਉਹਨਾਂ ਦੇ ਹੱਕ 'ਚ ਤਕਰੀਬਨ ਹਾਅ ਦਾ ਨਾਅਰਾ ਮਾਰਿਆ ਕਿ ਬੀਬੀ ਖਾਲੜਾ ਵਾਲਾ ਕੰਮ ਨਾ ਕਰ ਦਿਓ, ਹਨਾ।
ਜੀ ਜੀ
ਉੱਥੇ ਮੁੰਡੇ ਪੰਡਤਾਂ ਦੇ ਆਏ, ਮੈਨੂੰ ਦੋ ਸੌ ਡਾਲਰ ਵੀ ਦੇ ਕੇ ਗਏ।
ਜੀ
ਮੈਂ ਕਿਹਾ ਮੈਂ ਪੈਸੇ ਨਹੀਂ ਲੈਣੇ।
ਹੂੰ
ਉਹ ਕਹਿੰਦੇ ਨਹੀਂ, ਤੂੰ ਅੰਮ੍ਰਿਤਪਾਲ ਵੀਰ ਦੀ ਗੱਲ ਕੀਤੀ ਆ। ਕਹਿੰਦਾ ਯਾਰ ਉਸ ਬੰਦੇ ਨੇ ਵੀ ਇੰਨੇ ਮੁੰਡਿਆਂ ਨੂੰ ਨਸ਼ਿਆਂ ਤੋਂ ਬਚਾਇਆ, ਹਨਾ, ਅਸੀਂ ਖੁਦ ਫੈਨ ਆ।
ਹੂੰ ਜੀ ਜੀ
ਇਹ ਦੇਖੋ ਮੁੰਡੇ ਪੰਡਤਾਂ ਦੇ, ਇਹ ਸੱਚਾਈ ਦੀ ਗੱਲ ਕਰ ਰਹੇ ਆ। ਤੇ ਉਹ ਬੰਦੇ ਨੇ ਜਦੋਂ ਇਹ ਚੀਜ਼ਾਂ ਜਿਹੜੀਆਂ ਹੁਣ ਨਸ਼ੇ ਆ, ਜੇ ਦੇਖੀਏ ਤੇ ਕਿੰਨੇ ਲੀਡਰਾਂ ਦਾ ਨਾਮ ਦਾ ਨਸ਼ੇ ਨਾਲ, ਕਈਆਂ ਨੂੰ ਤਾਂ ਕਹਿੰਦੇ ਉਹ ਨਾ ਹੀ ਉਹਨਾਂ ਦਾ ਨਸ਼ੇ ਦਾ ਉਹਨਾਂ ਦਾ ਲੀਡਰਾਂ ਵਾਲਾ ਰੱਖਿਆ ਹੋਇਆ, ਤੁਸੀਂ ਸੁਣਦੇ ਹੀ ਆ।
ਹੂੰ ਜੀ ਬਿਲਕੁਲ ਬਿਲਕੁਲ ਬਿਲਕੁਲ
ਹੁਣ ਜਿਹਦਾ ਹੁਣ ਧੰਦਾ ਬੰਦ ਹੁੰਦਾ, ਉਹਨੇ ਤਾਂ ਪਿੱਟਣਾ ਹੀ ਪਿੱਟਣਾ ਨਾ।
ਜੀ ਜੀ
ਸੋ ਉਹਨਾਂ ਦੇ ਹੱਥਾਂ ਪੈਰਾਂ ਨੂੰ ਪੈ ਗਈ ਸੀ। ਜਦੋਂ ਮੁੰਡੇ ਗੁਰੂ ਘਰ ਨਾਲ ਜੁੜਨ ਲੱਗ ਗਏ, ਸਭ ਤੋਂ ਵੱਡੀ ਗੱਲ ਇਹ ਆ, ਜੇ ਆਪਾਂ ਪਿੱਛੇ ਜਾਈਏ, ਸਿੱਖਾਂ ਦੇ ਸਿਰਾਂ ਦੇ ਅੱਸੀਆਂ ਅੱਸੀਆਂ ਪੈਸਿਆਂ ਤੇ ਸਿਰਾਂ ਦੇ ਮੁੱਲ ਪਏ ਆ, ਪਏ ਆ ਨਾ।
ਜੀ
ਜ਼ਕਰੀਆ ਕਹਿੰਦਾ ਮੈਂ ਸਾਰੇ ਸਿੱਖ ਖਤਮ ਕਰਤੇ। ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ, ਦੋ ਸਿੰਘਾਂ ਨੇ ਆ ਕੇ ਕੌਮ ਜਗਾਤੀ ਵੀ ਖਾਲਸਾ ਰਾਜ ਓਏ ਮਾਝੇ ਦੀ ਧਰਤੀ ਤੇ, ਹਨਾ।
ਹੂੰ ਹੂੰ ਜਿਉਂਦੇ ਆ ਜੀ
ਫਿਰ ਉਹ ਜਿਹੜੇ ਜੰਗਲਾਂ ਸਿੰਘ ਗਏ ਸੀ, ਉਹ ਵੀ ਉੱਠ ਕੇ ਆ ਗਏ ਵੀ ਯਾਰ ਸਾਡੇ ਤੇ ਭਰਾ ਜਿਉਂਦੇ ਆ।
ਬਿਲਕੁਲ ਜੀ
ਸੋ ਇਹ ਕੌਮ ਨੂੰ ਇਹ ਅੱਜ ਨਹੀਂ ਖਤਮ ਕਰਨ ਨਹੀਂ ਲੱਗੇ, ਇਹ ਪਹਿਲਾਂ ਤੋਂ ਲੱਗੇ ਆ। ਜੇ ਕੋਈ ਕੌਮ ਦੀ ਗੱਲ ਕਰਦਾ, ਸੱਚ ਦੀ ਆਵਾਜ਼ ਉਠਾਉਂਦਾ, ਕੋਈ ਨਸ਼ਿਆਂ ਦੇ ਵਿਰੁੱਧ ਬੋਲਦਾ ਵੀ ਜਵਾਨੀ ਬਚਾ ਲਓ।
ਜੀ
ਇਹ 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 ਵੇਖੋ ਸਿਰਾਂ ਦੇ ਮੁੱਲ ਪੈ ਗਏ, ਬੰਦ ਬੰਦ ਕੱਟਤੇ, ਖੋਪਰ ਲਾਹ ਦਿੱਤੇ, ਨੀਹਾਂ 'ਚ ਚਿਣ ਦਿੱਤੇ।
ਹੂੰ ਜੀ
ਮੈਂ ਕਿੰਨਾ ਤੁਹਾਨੂੰ ਖੂਨ ਨਾਲ ਲੱਥ-ਪੱਥ ਇਤਿਹਾਸ ਦੱਸਾਂ।
ਜੀ
ਇਹ ਸਿੱਖ ਕੌਮ ਮਰੀ ਨਹੀਂ।
ਬਿਲਕੁਲ
ਇਹਨਾਂ ਨੂੰ ਹੁਣ ਮਾਰਨ ਦਾ ਕੀ ਤਰੀਕਾ ਵੀ ਪਹਿਲੀ ਗੱਲ ਤਾਂ ਇਹਨਾਂ ਦਾ ਡੀ ਐਨ ਏ ਚੇਂਜ ਕਰ ਦਿਓ। ਹੁਣ ਆਹ ਬੇਬੀ ਸੈਂਟਰ ਖੁੱਲ੍ਹ ਗਏ ਆ, ਇਹ ਕੌਮ ਨੂੰ ਖਤਮ ਕਰ ਰਹੇ ਆ।
ਜੀ ਬਿਲਕੁਲ ਜੀ
ਦੂਜੇ ਖੁੱਲ੍ਹ ਗਏ ਆਈਲੈਟਸ ਸੈਂਟਰ, ਇੱਥੋਂ ਦੀ ਜਵਾਨੀ ਚੱਕ ਕੇ ਬਾਹਰ ਭੇਜੋ।
ਜੀ ਹੂੰ
ਪਲੱਸ ਟੂ ਬੱਚਾ ਪੜ੍ਹਦਾ ਕਰਦਾ, ਉਸ ਤੋਂ ਬਾਅਦ ਉਹਦਾ ਹੁਨਰ ਹੁੰਦਾ।
ਹੂੰ ਜੀ
ਅਸੀਂ ਅਸੀਂ ਤਿਆਰ ਕਰ ਕਰਕੇ ਬਾਹਰ ਭੇਜ ਰਹੇ ਹਾਂ।
ਬਿਲਕੁਲ
ਮੇਰੇ ਚਾਰ ਵੀਜ਼ੇ ਆਸਟ੍ਰੇਲੀਆ ਦੇ, ਇੱਕ ਨਿਊਜ਼ੀਲੈਂਡ ਦਾ, ਦੁਬਈ ਦਾ। ਮੈਂ ਰਹਿੰਦਾ ਨਹੀਂ ਆ, ਮੈਂ ਕੰਮ ਕਰਨਾ, ਮੈਚ ਮੈਚਾਂ 'ਤੇ ਮੈਨੂੰ ਸੱਦਿਆ, ਜਿੱਦੇ ਮੇਰੇ ਮੈਚ ਖਤਮ ਹੋ ਗਏ ਮੈਂ ਦੂਜੇ ਦਿਨ ਦੀ ਟਿਕਟ ਲੈ ਕੇ ਮੈਂ ਵਾਪਸ ਆ ਜਾਂਦਾ, ਕਿਉਂਕਿ ਆਹ ਧਰਤੀ ਆ।
ਹੂੰ ਹੂੰ ਜੀ
ਪਹਿਲੀ ਗੱਲ ਸਾਨੂੰ ਇਹੋ ਜਿਹੀ ਧਰਤੀ ਨਹੀਂ ਮਿਲਣੀ ਜਿੱਥੇ ਸਾਹਿਬਜ਼ਾਦਿਆਂ ਨੇ ਜਨਮ ਲਿਆ, ਸਾਹਿਬਜ਼ਾਦੇ ਸ਼ਹੀਦ ਹੋਏ, ਗੁਰੂਆਂ ਨੇ ਜਨਮ ਲਿਆ, ਗੁਰੂ ਇਸ ਧਰਤੀ ਤੋਂ ਗਏ।
ਬਿਲਕੁਲ ਜੀ ਹੂੰ
ਸਾਨੂੰ ਗੁਰੂਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇੱਥੇ ਸੁਬਾਹ ਉੱਠਦੇ ਆ ਚਾਰ ਵਜੇ ਆਸਾ ਦੀ ਵਾਰ ਦਾ ਕੀਰਤਨ ਕੰਨਾਂ 'ਚ ਪੈਂਦਾ, ਹੁਕਮਨਾਮਾ ਆਉਂਦਾ, ਉੱਥੇ ਤਾਂ ਹੈ ਹੀ ਨਹੀਂ।
ਜੀ
ਇਹੋ ਜਿਹੀ ਧਰਤੀ ਕਿੱਥੇ ਮਿਲ ਜਾਣੀ ਆ? ਇੱਥੇ ਤੁਹਾਨੂੰ ਸਕੂਨ ਕਿੰਨਾ, ਇੱਥੇ ਇੱਕ ਬੰਦਾ ਕਮਾਉਂਦਾ ਦਸ ਖਾਂਦੇ ਆ, ਉੱਥੇ ਦਸ ਕਮਾ ਕੇ ਇੱਕ ਨਹੀਂ ਸਾਂਭ ਸਕਦੇ।
ਹੂੰ ਜੀ ਬਿਲਕੁਲ
ਸੋ ਇਹ ਜਿਹੜੀ ਬਾਹਰ ਜਾਣਾ ਚਾਹੀਦਾ ਰੋਜੀ ਰੋਟੀ ਲਈ, ਪਰ ਇਹ ਨਹੀਂ ਆ ਕਿ ਆਪਾਂ ਉੱਥੇ ਹੀ ਡੇਰੇ ਲਾ ਕੇ ਬਹਿ ਜਾਈਏ।
ਜੀ ਹੂੰ
ਇੱਥੇ ਭਈਏ ਬੜੇ ਫਿਰਦੇ ਆ ਵੱਡੀਆਂ ਵੱਡੀਆਂ ਕੋਠੀਆਂ 'ਚ। ਮੈਂ ਦੁਆਬੇ 'ਚ ਜਾਂਦਾ, ਜ਼ਿਆਦਾ ਦੁਆਬਾ ਬਾਹਰ ਆ, ਤੁਸੀਂ ਦੇਖੋਗੇ ਏਡੇ ਏਡੇ ਮਹਿਲ ਛੱਤੇ, ਆਪਾਂ ਵੀਡੀਓ ਵੀ ਵੇਖਦੇ ਰਹਿੰਦੇ ਹਾਂ।
ਹੂੰ ਬਿਲਕੁਲ ਬਿਲਕੁਲ ਪਿੰਡਾਂ ਦੇ ਪਿੰਡ ਖਾਲੀ ਆ।
ਉਹ ਕਿੱਡੇ ਕਿੱਡੇ ਆ ਇੱਥੋਂ ਦੀ ਵੀਡੀਓ ਸ਼ਾਇਦ ਮੈਨੂੰ ਲੱਗਦਾ ਰਾਏਕੋਟ ਦੀ ਸੀ, ਕਿੱਥੋਂ ਦੀ ਸੀਗੀ ਜਿਹੜੀ ਉਹ ਹਵੇਲੀ ਵਾਲੀ ਸੀਗੀ, ਇੰਗਲੈਂਡ ਦੀ ਸੀ।
ਜੀ
ਉਹ ਕਹਿੰਦੇ ਵੀ ਖੰਡਰ ਬਣ ਗਿਆ ਜੀ, ਇਹ ਕਿੱਡਾ ਤਕੜਾ ਮਹਿਲ ਸੀਗਾ।
ਹੂੰ
ਹੁਣ ਏਡੇ ਏਡੇ ਅਸੀਂ ਮਹਿਲ ਛੱਤ ਕੇ ਕਰੋੜਾਂ ਰੁਪਈਆ ਲਾ ਕੇ ਫਿਰ ਉਧਰ ਨੂੰ ਤੁਰੇ ਜਾਂਦੇ ਹਾਂ, ਇੱਥੇ ਦੂਜੇ ਆਈ ਜਾਂਦੇ, ਫਿਰ ਅਸੀਂ ਪਿੱਟਦੇ ਹਾਂ ਕਿ ਜੀ ਸਾਡੇ ਤਾਂ ਭਈਏ ਰਾਜ ਕਰਦੇ, ਅਤੇ ਭਈਆਂ ਨੇ ਕਰਨਾ ਹੀ ਆ।
ਹੂੰ ਬਿਲਕੁਲ
ਪਹਿਲੀ ਗੱਲ ਤੁਹਾਡਾ ਡੀ ਐਨ ਏ ਚੇਂਜ ਕਰ ਦਿੱਤਾ ਆ ਬੇਬੀ ਸੈਂਟਰਾਂ ਨੇ, ਆਈਲੈਟ ਸੈਂਟਰਾਂ ਨੇ ਜਵਾਨੀ ਚੱਕ ਚੱਕ ਬਾਹਰ ਮਾਰੀ ਆ।
ਹੂੰ ਜੀ ਹੂੰ
ਇਹ ਪੰਜਾਬ ਦੇ ਵਾਰਸ ਕਿੱਧਰ ਜਾ ਰਹੇ?
ਜੋ ਬਚਾਉਂਦਾ ਉਹਦੇ ਤੇ ਐਨ ਐਸ ਲੱਗਦੀ।
ਜੇ ਹੁਣ ਉਹ ਬੰਦਾ ਛੱਡ ਕੇ ਆਇਆ, ਇੱਕ ਹੁੰਦਾ ਵੀ ਦੂਜੇ ਨੂੰ ਥੋਪਣਾ, ਇੱਕ ਹੁੰਦਾ ਬੰਦਾ ਆਪਦੇ ਤੇ ਚੱਲਦਾ।
ਹੂੰ
ਹੁਣ ਮੈਂ ਉਹ ਅੰਮ੍ਰਿਤਪਾਲ ਦੀ, ਉਹ ਬੰਦਾ ਹੁਣ ਛੱਡ ਕੇ ਆਇਆ ਦੁਬਈ, ਉਹਦਾ ਕਾਰੋਬਾਰ ਸੈੱਟ ਸੀ, ਉਹਨੂੰ ਤਾਂ ਲੋੜ ਹੀ ਨਹੀਂ ਸੀ, ਵਧੀਆ ਕਮਾਉਂਦਾ ਸੀ, ਵਧੀਆ ਖਾਂਦਾ ਸੀ, ਵਧੀਆ ਇੰਗਲੈਂਡ ਦੀ ਕੁੜੀ ਨਾਲ ਉਹਦੀ ਮੈਰਿਜ ਹੋ ਗਈ ਸੀ ਤੇ ਲੋਕ ਤਾਂ ਤਰਸਦੇ ਆ, ਪੈਂਤੀ ਪੈਂਤੀ ਲੱਖ ਚੱਕੀ ਫਿਰਦੇ ਆ।
ਜੀ, ਹੂੰ ਬਿਲਕੁਲ।
ਉਹ ਇੱਥੇ ਆ ਕੇ ਹੁਣ ਅੰਮ੍ਰਿਤ ਜਦੋਂ ਲਹਿਰ ਤਲੀ ਚੱਲੀ ਆ, ਖਾਲਸਾ ਵੀਰ, ਮੇਰੀ ਉਮਰ ਵੇਖ ਲਓ ਵੀ ਮੈਂ ਤਕਰੀਬਨ ਵੀਹ ਬਾਈ ਸਾਲ ਤਾਂ ਮੈਨੂੰ ਕਬੱਡੀ 'ਚ ਹੀ ਹੋ ਗਏ, ਮੈਂ ਤਾਂ ਇਹ ਖਾਲਸਾ ਵੀਰ ਦਾ ਨਾਂ ਨਹੀਂ ਸੁਣਿਆ ਸੀ ਮੈਂ ਆਪਦੀ ਲਾਈਫ 'ਚ। ਉਹਨੇ ਵੀਰਾਂ ਤੋਰੀਆਂ, ਕਿੰਨੇ ਲੋਕ ਜੁੜੇ, ਕਿੰਨਿਆਂ ਨੇ ਅੰਮ੍ਰਿਤ ਉਹ ਵੀਰ ਛਕਿਆ।
ਹੂੰ ਜੀ।
ਇਹ ਪੁਰਾਤਨ ਚੀਜ਼ਾਂ ਸੀਗੀਆਂ, ਇਹ ਚਾਹੀਦੀਆਂ, ਇਹ ਇਹ ਵੀ ਪ੍ਰਚਾਰ ਦਾ ਜਰੀਆ।
ਹੂੰ ਜੀ।
ਤੇ ਜੇ ਹੁਣ ਕੋਈ ਚੰਗਾ ਕੰਮ ਕਰਦਾ, ਬਸ ਸਾਡੇ ਇਹੀ ਕੌਮ ਦੇ ਵਿੱਚ ਆ ਕਿ ਲੱਤਾਂ ਖਿੱਚਣ ਨੂੰ ਪਹਿਲਾਂ ਹੀ ਬੈਠੇ ਆ।
ਹੂੰ
ਸਭ ਤੋਂ ਵੱਡੀ ਮੈਂ ਗੱਲ ਦੱਸਾਂ ਕਿ ਜਿੱਥੋਂ ਤੱਕ ਮੇਰੀ ਸੋਚ ਕੰਮ ਕਰਦੀ ਆ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਉਂਦੇ, ਕਿਤੇ ਵੀ ਆਉਂਦੇ ਸੀ, ਤਾਂ ਸੰਗਤ ਉਹਨਾਂ ਮਗਰ ਹੀ ਹੁੰਦੀ ਸੀ।
ਹੂੰ ਹੂੰ
ਤੇ ਜਿਹੜੇ ਸਾਡੇ ਅਖੌਤੀ ਪੰਥਕ ਬਣੇ ਹੋਏ ਆ, ਜਿਨ੍ਹਾਂ ਨੇ ਸਿਰਫ ਆਪਦੇ ਘਰ ਹੀ ਭਰੇ ਆ, ਉਹਨਾਂ ਦੇ ਭਾਅ ਦੀ ਬਣ ਗਈ ਵੀ ਸਾਨੂੰ ਤਾਂ ਪੁੱਛ ਕੇ ਹੀ ਹੈ ਨਹੀਂ, ਉਹਨਾਂ ਦੀ ਪੁੱਛ ਕੇ ਹੀ ਨਹੀਂ ਹੁੰਦੀ।
ਜੀ, ਹੂੰ ਹੂੰ
ਤੁਸੀਂ ਦੇਖੋ ਜਿੰਨੇ ਵੀ ਨੌਜਵਾਨ ਮਾਈਆਂ ਭੈਣਾਂ ਸਾਰੇ ਅੰਮ੍ਰਿਤਪਾਲ ਦੇ ਮਗਰ, ਵੇਖੋ ਜੋ ਸਪੀਚ ਕਰਦਾ ਸੀ ਸਾਰੇ ਕਿੱਦਾਂ ਇਕੱਠ ਹੋ ਜਾਂਦਾ ਸੀ, ਵੇਖਦੇ ਹਾਂ ਆਪਾਂ।
ਹੂੰ ਜੀ।
ਸੋ ਇਸ ਕਰਕੇ ਉਹਨਾਂ ਨੂੰ ਕਦੇ ਨਾ ਕਦੇ ਇਹ ਲੱਗਾ ਕਿ ਸਾਡਾ ਜਿਹੜਾ ਹੈਗਾ ਵੀ ਸਤਿਕਾਰ ਆ ਉਹ ਖੁੱਸਦਾ ਜਾਂਦਾ, ਜਿਵੇਂ ਜਦੋਂ ਅੰਮ੍ਰਿਤਪਾਲ ਭਾਈ ਆ ਜਾਂਦੇ ਆ ਤੇ ਸਾਨੂੰ ਕੋਈ ਪੁੱਛਦਾ ਨਹੀਂ ਆ।
ਜੀ।
ਇਹ ਵੀ ਬਹੁਤ ਵੱਡੀ ਗੱਲ ਆ ਕਿ ਸਾਨੂੰ ਆਪਣਿਆਂ ਨੇ ਹੀ ਇਹ ਕਰਿਆ, ਪਰ ਉਹ ਵਧੀਆ ਸੋਚ ਲੈ ਕੇ ਆਇਆ ਸੀ। ਜਿੱਥੋਂ ਤੱਕ ਮੈਂ ਦੇਖਦਾ ਬਹੁਤ ਸਾਰੇ ਮੁੰਡੇ ਇੱਥੇ ਵੀ ਮਿਲੇ ਆ ਜਿਹੜੇ ਕਿ ਮੇਰੇ ਪਿੰਡ ਦੇ, ਮੇਰੀ ਗਲੀ ਦੇ ਆ।
ਹੂੰ
ਮੈਨੂੰ ਖੁਦ ਉਹਨਾਂ ਨੇ ਕਿਹਾ ਤੇ ਵੀ ਮੈਂ ਅਸੀਂ ਦਮਾਲਾ ਬੰਨ੍ਹਣ ਲੱਗ ਜਾਣਾ, ਕੇਸ ਰੱਖਣੇ, ਬੋਦੀਆਂ ਵਾਲੇ ਬੰਦੇ ਆ, ਅਸੀਂ ਵੀ ਅੰਮ੍ਰਿਤ ਛਕ ਲੈਣਾ।
ਜੀ। ਜੀ।
ਇਹ ਇਹ ਦੇਖੋ ਇਹ ਕਿਹਦੀ ਆ? ਪਹਿਲੀ ਗੱਲ ਤਾਂ ਜੇ ਆਪਾਂ ਦੇਖੀਏ ਤਾਂ ਦੀਪ ਸਿੱਧੂ ਦੀ ਦੇਣ ਆ।
ਹੂੰ
ਹੁਣ ਕਈ ਕਹਿੰਦੇ ਦੀਪ ਸਿੱਧੂ ਦੀ ਦੇਣ ਆ, ਦੀਪ ਸਿੱਧੂ ਦੀ ਦੇਣ ਅੰਮ੍ਰਿਤਪਾਲ ਆ।
ਹੂੰ
ਕਿੰਨੇ ਮੁੰਡੇ ਆ, ਤੁਸੀਂ ਆ, ਕਿੰਨੇ ਆ, ਸਾਰੇ ਦੀਪ ਬਾਈ ਦੀ ਸਿਫਤ ਕਰਦੇ ਆ, ਕਰਦੇ ਆ ਨਾ।
ਹੂੰ
ਹੁਣ ਪੰਜ ਲੱਖ ਵੋਟ ਪਈ ਆ।
ਹੂੰ
ਦੀਪ ਸਿੱਧੂ ਅਕਸਰ ਜੇ ਆਇਆ ਆ, ਦੀਪ ਸਿੱਧੂ ਦੀ ਬਦੌਲਤ ਹੀ ਅੰਮ੍ਰਿਤਪਾਲ ਆਇਆ ਨਾ।
ਜੀ।
ਇਹ ਤਾਂ ਬੱਲ ਗੱਲਾਂ ਕਰਦੇ ਹੁੰਦੇ ਸੀ ਹਨਾ, ਹਾਂ, ਉਸ ਤੋਂ ਬਾਅਦ ਆਏ ਹਨਾ, ਹੋਰ ਵੀ ਚਲੋ ਸਾਰੇ ਇਹ ਦੋ ਬਣ ਗਈਆਂ ਸੀਗੀਆਂ।
ਵਾਰਿਸ ਪੰਜਾਬ ਦੀ ਤਾਂ ਦੀਪ ਸਿੱਧੂ ਦੀ ਸੀ। ਹੂੰ ਜੀ।
ਸੋ ਰਲ ਕੇ ਚੱਲਣਾ ਚਾਹੀਦਾ ਤੇ ਬਾਕੀ ਉਹ ਬੰਦੇ ਨੂੰ ਇਹਨਾਂ ਨੂੰ ਵੀ ਚਾਹੀਦਾ ਕਿ ਉਹ ਜਿੱਤਿਆ। ਜੇ ਜਦੋਂ ਸਿਮਰਨਜੀਤ ਮਾਨ ਜੇਲ੍ਹ 'ਚ ਸੀ, ਐਮਪੀ ਜਿੱਤਦੇ ਆ, ਉਦੋਂ ਕਾਂਗਰਸ ਦੀ ਸਰਕਾਰ ਸੀ, ਦੁਸ਼ਮਣ ਸੀ ਸਾਡੀ ਜਿਹਨਾਂ ਅਟੈਕ ਕੀਤਾ, ਲੇਕਿਨ ਉਹਨਾਂ ਨੇ ਫਿਰ ਵੀ ਇਹ ਐਮਪੀ ਛੱਡ ਦਿੱਤੇ ਸੀ।
ਹੂੰ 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 ਹੂੰ
ਹੁਣ ਜੇ ਭਾਜਪਾ ਦੀ ਸਰਕਾਰ ਆ ਤਾਂ ਇਹਨਾਂ ਨੂੰ ਭਾਈ ਅੰਮ੍ਰਿਤਪਾਲ ਨੂੰ ਜਲਦੀ ਰਿਹਾਅ ਕਰਨਾ ਚਾਹੀਦਾ, ਕਿਉਂਕਿ ਬਹੁਤ ਵੱਡੀ ਜਿੱਦਾਂ ਵੋਟਾਂ 'ਤੇ ਜਿੱਤੇ ਆ। ਇਹ ਤਾਂ ਖੁਦ ਸ- ਲੀਡਰ ਕਹਿਣ ਡਏ ਆ, ਸਿਮਰਤ ਕੌਰ ਨੇ ਕਿਹਾ ਵੀ ਪਹਿਲੇ ਨੰਬਰ 'ਤੇ ਵੋਟਾਂ ਪਾਈਆਂ ਭਾਈ ਅੰਮ੍ਰਿਤਪਾਲ ਸਿੰਘ ਨੂੰ, ਦੂਜੇ ਨੰਬਰ 'ਤੇ ਵੋਟਾਂ ਪਾਈਆਂ ਚਰਨਜੀਤ ਚੰਨੀ ਨੂੰ ਜਲੰਧਰ ਤੋਂ, ਤੇ ਤੀਜੇ ਨੰਬਰ 'ਤੇ ਕਹਿੰਦੀ ਬਠਿੰਡੇ ਤੋਂ ਵੱਧ ਵੋਟਾਂ ਮੈਨੂੰ ਪਈਆਂ।
ਜੀ। ਜੀ। ਹੂੰ
ਜੇ ਹੁਣ ਦੇਖੀਏ ਪੰਜਾਬ 'ਚ ਇੱਕ ਨੰਬਰ 'ਤੇ ਵੋਟਾਂ ਪਾਈਆਂ ਤਾਂ ਭਾਈ ਅੰਮ੍ਰਿਤਪਾਲ ਨੂੰ ਪਈਆਂ ਨਾ।
ਜੀ। ਤੁਸੀਂ ਹਰਸਿਮਰਤ ਬਾਦਲ ਦੀ ਗੱਲ ਕੀਤੀ, ਆਪਾਂ ਤੁਸੀਂ ਦੀਪ ਬਾਈ ਦੀ ਵੀ ਗੱਲ ਕੀਤੀ।
ਇੰਨ-
ਪਹਿਲਾਂ ਦੀਪ ਸਿੱਧੂ ਤੇ ਗੱ- ਗੱਦਾਰ ਦਾ ਟੈਗ ਲੱਗਦਾ ਸੀ, ਠੀਕ ਹੈ, ਉਸ ਤੋਂ ਬਾਅਦ ਹੁਣ ਹਰਸਿਮਰਤ ਬਾਦਲ ਦੀ ਤੁਸੀਂ ਗੱਲ ਕੀਤੀ, ਉਹ ਕਹਿੰਦੇ ਅੰਮ੍ਰਿਤਪਾਲ ਜਿੱਤੇ। ਹਰਸਿਮਰਤ ਬਾਦਲ ਵੀ ਪਹਿਲਾਂ ਕਹਿੰਦੀ ਸੀ ਆ ਨੌਜਵਾਨਾਂ ਨੂੰ ਭੜਕਾ ਰਿਹਾ ਦੁਬਈ ਤੋਂ ਕੋਈ ਮੁੰਡਾ ਆ ਕੇ, ਹੁਣ ਆ ਪਲਟੀ ਮਾਰ ਗਏ ਨੇ।
ਦੇਖੋ ਜੀ, ਸਿਆਸਤਦਾਨ ਕਿਸੇ ਦੇ ਮਿੱਤਰੋ ਯਾਰ ਨਹੀਂ ਹੁੰਦੇ।
ਜੀ।
ਸੋ ਇਹਨਾਂ ਨੇ ਆਪਣਾ ਹਿਸਾਬ ਵੇਖਣਾ।
ਹੂੰ
ਤੁਸੀਂ ਇਹ ਦੇਖੋ, ਰਵਨੀਤ ਬਿੱਟੂ ਕਾਂਗਰਸ ਦਾ ਪੱਕਾ ਸੀ, ਉਹਦਾ ਦਾਦਾ ਅੱਜ ਭਾਜਪਾ 'ਚ ਵੜ ਗਿਆ।
ਹੂੰ
ਇਹ ਦੇਖੋ ਕਿੱਥੇ ਆ। ਹੁਣ ਮੈਂ ਕਿੰਨੇ ਲੀਡਰ ਦੱਸਾਂ ਵੀ ਜਿਹੜੇ ਪਾਲਟੀਆਂ ਮਾਰ ਗਏ ਆ।
ਹੂੰ
ਹੁਣ ਪਾਲਟੀਆਂ ਕਿਉਂ ਮਾਰ ਗਿਆ? ਕਿਉਂਕਿ ਪੰਜਾਬ ਦੇ ਇਸ ਵਾਰ ਕੌਮ ਦੀ ਬੜੀ ਚੜ੍ਹਦੀ ਕਲਾ ਹੋਈ ਆ।
ਜੀ
ਚੜ੍ਹਦੀ ਕਲਾ ਕੀ ਹੋਈ ਆ ਵੀ ਪੂਰੇ ਪੰਜਾਬ ਦੇ ਵਿੱਚ ਖਾਲਸਾਈ ਝੰਡੇ ਝੂਲੇ ਆ।
ਜੀ
ਤੇ ਸਭ ਤੋਂ ਵੱਡੀ ਗੱਲ ਆ ਬਾਈ ਬਿਕਰਮਜੀਤ ਖਜ਼ਾਲਾ ਵੀਰ ਦਾ ਗੀਤਾ ਸੀ ਖਾਲਸਾ ਮੈਦਾਨ ਵਿੱਚ ਆ।
ਹੂੰ ਹੂੰ
ਹੁਣ ਖਾਲਸਾ ਸ਼ਬਦ ਹੀ ਆ ਗਿਆ ਕਿੱਡਾ ਤਕੜਾ, ਗੁਰੂ ਦਾ ਬਾਜ ਅਸਮਾਨ ਵਿੱਚ ਆ, ਖਾਲਸਾ ਮੈਦਾਨ ਕਿੱਡਾ ਤਕੜਾ।
ਜੀ ਜੀ
ਉਸ ਗੀਤ ਨੇ ਬੜਾ ਜਿਹੜਾ ਸਾਡੇ ਲੋਕਾਂ ਦੇ ਮਨਾਂ ਤੇ ਪ੍ਰਭਾਵ ਛੱਡਿਆ। ਜਿਹੜੀ ਆ ਫਰੀਦਕੋਟ ਵਾਲੀ ਸੀਟ ਆ, ਮੈਨੂੰ ਕਦੇ ਕਦੇ ਲੱਗਦਾ ਜਦੋਂ ਸਾਨੂੰ ਫੋਨ ਆਉਂਦੇ ਸੀਗੇ ਤੇ ਪਹਿਲਾਂ ਬਾਈ ਉਹਦੀ ਕੀ ਕਰਮਜੀਤ ਅਨਮੋਲ ਦੀ ਹਵਾ ਸੀਗੀ, ਉਹ ਜਦੋਂ ਉਹ ਚੀਜ਼ਾਂ ਆਈਆਂ ਇੱਕ ਹਫ਼ਤੇ 'ਚ ਹੀ ਪਾਸਾ ਪਲਟ ਗਿਆ, ਹਨਾ।
ਹੂੰ ਹੂੰ
ਤੇ ਜਦੋਂ ਬਾਈ ਨੇ ਕਿਹਾ ਨਾ ਵੀ ਮੁੱਲ ਪਾਓ ਕੁਰਬਾਨੀ ਦਾ ਫਰੀਦਕੋਟ ਦੇ ਲੋਕੋ, ਸੋ ਸ਼ਹੀਦ ਭਾਈ ਬੇਅੰਤ ਸਿੰਘ ਦੀ ਬਹੁਤ ਵੱਡੀ ਕੁਰਬਾਨੀ ਆ ਤੇ ਲੋਕਾਂ ਨੇ ਉਸ ਕੁਰਬਾਨੀ ਨੂੰ ਵੋਟਾਂ ਪਾਈਆਂ, ਨਾ ਕਿ ਸਰਬਜੀਤ ਨੂੰ ਪਾਈਆਂ।
ਹੂੰ ਹੂੰ
ਇਸ ਗੱਲ ਦਾ ਆਪਾਂ ਜਿਹੜਾ ਸਿਹਰਾ ਜਾਂਦਾ ਉਹ ਸਰਦਾਰ ਭਾਈ ਬੇਅੰਤ ਸਿੰਘ ਜੀਆਂ ਨੂੰ ਜਾਂਦਾ, ਜਿਨ੍ਹਾਂ ਨੇ ਸਾਡੀ ਕੌਮ ਦੀ ਢੱਥੀ ਪੱਗ ਨੂੰ ਸਿਰ ਤੇ ਰੱਖਿਆ ਸੀਗਾ ਤੇ ਉਹ ਬਾਈ ਦੇ ਚੰਦ ਸ਼ਬਦਾਂ ਨੇ ਪਾਸਾ ਪਲਟਤਾ। ਹੁਣ ਆਪਾਂ ਗੱਲ ਕੀਤੀ ਸਿਮਰਤ ਕੌਰ ਦੀ, ਹਨਾ।
ਜੀ।
ਚਲੋ ਜਿੱਤਦੇ ਆ ਬਠਿੰਡੇ ਤੋਂ, ਉਹਨਾਂ ਨੇ ਉੱਥੇ ਵਿਕਾਸ ਵੀ ਚਲੋ ਕੀਤਾ, ਹਨਾ, ਦੇਖਦੇ ਆ ਬਠਿੰਡਾ ਆਪਾਂ।
ਹੂੰ
ਪਰ ਕਹਿਣ ਤੋਂ ਭਾਵ ਕੀ ਆ, ਜੇ ਪਹਿਲਾਂ ਹੀ ਸਿਰ ਜੋੜ ਲੈਂਦੇ ਸ਼੍ਰੋਮਣੀ ਅਕਾਲੀ ਦਲ ਇਹੋ ਜਿਹੇ ਮੁੰਡਿਆਂ ਨੂੰ ਬੁੱਕਲ ਚ ਲੈਂਦੇ, ਵੀ ਜਿਹੜੇ ਬੰਦੇ ਪੜ੍ਹੇ ਲਿਖੇ ਸਾਡੇ ਨੌਜਵਾਨ ਆ, ਦੀਪ ਸਿੱਧੂ ਔਰ ਦੀਪ ਸਿੱਧੂ ਨੂੰ ਗਦਾਰ ਕਹਿੰਦੇ ਸੀ, ਦੀਪ ਸਿੱਧੂ ਨੂੰ ਗਦਾਰ ਕਹਿ ਕਹਿੰਦੇ ਸੀਗੇ ਜਿਹੜੇ ਕਹਿੰਦੇ ਸੀਗੇ ਉਹ ਜਿੱਦੇ ਬਾਈ ਦਾ ਮੈਂ ਕੱਲ੍ਹ ਇੱਕ ਵੀਡੀਓ ਸ਼ੇਅਰ ਕਰੀ ਆ ਵੀ ਦਰਖਤਾਂ 'ਤੇ ਲੋਕ ਚੜ੍ਹੇ ਆ ਤੇ ਭੱਠੀ ਤੋਂ ਧੂੰਆਂ ਨਿਕਲਦਾ ਉੱਥੇ ਖੜ੍ਹੇ ਆ।
ਹੂੰ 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 ਹੂੰ
ਇਹ ਮੈਂ ਆਪਦੇ ਹੱਥੀਂ ਉਹ ਚੀਜ਼ ਸੀ, ਮੈਂ ਕਰਨ ਨਹੀਂ ਚਾਹੁੰਦਾ ਸੀ ਵੀ ਮੈਂ ਉਹ ਲਿਖਿਆ ਵੀ ਮਰਨਾ ਇੱਦਾਂ ਦਾ ਚਾਹੀਦਾ ਵੀ ਲੋਕ ਤੁਹਾਡੀ ਇੱਕ ਝਲਕ ਨੂੰ ਦੇਖਣ ਲਈ ਭੱਠੀ 'ਤੇ ਚੜ੍ਹ ਜਾਣ।
ਹੂੰ
ਸੋ ਉਹ ਦੀਪ ਬਾਈ ਦੀ ਇੱਕ ਇੱਕ ਗੱਲ ਅੱਜ ਸੱਚੀ ਹੋ ਰਹੀ ਆ।
ਹੂੰ
ਬਾਈ ਦੀਪ ਕਹਿੰਦਾ ਸਾਨੂੰ ਸਿਆਸਤ ਖੜ੍ਹੀ ਕਰਨੀ ਪਊ ਆਪਦੀ ਹੁਣ ਉਹ ਗੱਲਾਂ 'ਚ ਦੋ ਸ਼ੀਟਾਂ ਨਿਕਲ ਗਈਆਂ ਯਾਦ, ਭਾਈ ਸਰਬਜੀਤ ਸਿੰਘ ਜੀ ਫਰੀਦਕੋਟ ਤੋਂ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ।
ਕਰਨੀ ਪਈ। ਹੂੰ ਹੂੰ
ਇਹ ਦੀਪ ਦੀ ਦੇਣ ਆ।
ਹੂੰ
ਹੁਣ ਪੰਜਾਬ ਦੇ ਵਿੱਚ ਐਮ ਐਲ ਏ ਦੀਆਂ ਵੋਟਾਂ ਪੈਣਗੀਆਂ, ਉਹ 'ਚ ਵੀ ਜੇ ਇਹ ਚੀਜ਼ਾਂ ਨੂੰ ਸਾਡੇ ਜਿਹੜੇ ਨੌਜਵਾਨ ਆ ਸਿੱਖ ਜਿਹੜੇ ਪੰਜਾਬ ਦਾ ਦਰਦ ਰੱਖਦੇ ਆ, ਜੇ ਉਹ ਐਮ ਐਲ ਏ ਬਣਦੇ ਆ ਤੇ ਸ਼ਾਇਦ ਜਿਹੜੀ ਪੰਜਾਬ ਦੀਆਂ ਹੱਕ ਆ, ਪੰਜਾਬ ਦੇ ਪਾਣੀਆਂ 'ਤੇ ਪੰਜਾਬ ਦਾ ਹੱਕ ਹੋਵੇ।
ਹੂੰ
ਅੱਜ ਸਾਡੇ ਕਿਸਾਨ ਉੱਥੇ ਬੈਠੇ ਆ ਦੂਰੀ ਯਾਰ ਧਰਨਾ ਲਾ ਕੇ, ਤੇ ਪੰਜਾਬ ਦੀਆਂ ਫਸਲਾਂ ਦੇ ਰੇਟ ਜਿਹੜੀ ਪੰਜਾਬ ਸਰਕਾਰ ਤੈਅ ਕਰੇ, ਇਹ ਵੀ ਇੱਕ ਬਹੁਤ ਵੱਡੀ ਗੱਲ ਹੋਊ ਜੇ ਪੰਜਾਬ ਦੇ, ਕਿਉਂਕਿ ਧਰਮ ਬਿਨਾਂ ਨਹੀਂ ਰਾਜ ਚੱਲੇ ਹੈ, ਰਾਜ ਬਿਨਾਂ ਸਭ ਦਲੇ ਮਲੇ ਹੈ।
ਹੂੰ ਜੀ
ਸੋ ਰਾਜ ਵੀ ਸਾਡੇ ਲਈ ਜ਼ਰੂਰੀ ਆ। ਤੇ ਜੇ ਸਾਰੇ ਪੰਜਾਬ ਦੇ ਪੜ੍ਹੇ ਲਿਖੇ ਅੰਮ੍ਰਿਤਧਾਰੀ ਨੌਜਵਾਨ ਐਮ ਐਲ ਏ ਬਣਦੇ ਆ, ਉਹ ਸਿਰ ਜੋੜਦੇ ਆ ਪੰਜਾਬ ਦੀਆਂ ਵੀ ਜਿਹੜੇ ਜਿਹੜੀਆਂ ਸਾਡੀਆਂ ਮੰਗਾਂ ਤੇ ਉਹ ਫੇਰ ਹੀ ਹੋਣਗੀਆਂ ਨਾ ਜੇ ਸਾਡਾ ਆਪਦਾ ਕੋਈ ਰਾਜ ਤੇ ਬੈਠਾ ਹੋਊਗਾ।
ਹੂੰ ਕਿਵੇਂ ਦੇਖਦੇ ਹੋ ਕੱਲ੍ਹ ਅੰਮ੍ਰਿਤਪਾਲ ਦੇ ਮਾਤਾ ਜੀ ਦਾ ਜੋ ਬਿਆਨ ਆਇਆ ਸੀ, ਉਸ ਨੂੰ ਕਿਵੇਂ ਦੇਖਦੇ ਹੋ? ਉਸ 'ਤੇ ਵੀ ਬਹੁਤ ਟਰੋਲ ਹੋਏ, ਬਾਅਦ 'ਚ ਉਹਨਾਂ ਨੇ ਕਿਹਾ ਕਿ ਇਹ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ।
ਦੇਖੋ ਜੀ, ਜਿਹੜੇ ਇਹ ਪੱਤਰਕਾਰ ਪਹਿਲੀ ਗੱਲ ਤਾਂ ਸੁਹਿਰਦ ਹੈ ਹੀ ਨਹੀਂ, ਬਹੁਤ ਘੱਟ ਆ।
ਹੂੰ
ਉਹ ਜਾਣ ਜਾਣ ਕੇ ਮਾਈਕ 'ਚ ਪਾ ਪਾ ਕੇ ਮੂੰਹ 'ਚੋਂ ਕਢਾਉਂਦੇ ਆ, ਹਨਾ।
ਹੂੰ
ਉਹਨਾਂ ਨੇ ਬਾਅਦ 'ਚੋਂ ਆਪਣਾ ਸਪਸ਼ਟੀਕਰਨ ਦੇ ਦਿੱਤਾ ਕਿ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਸੀ, ਮੇਰਾ ਇਹ ਸੀ।
ਹਨਾ। ਸੋ ਉਹਨਾਂ ਨੇ ਆਪਣਾ ਸਪਸ਼ਟੀਕਰਨ ਦੇ ਦਿੱਤਾ। ਰਹੀ ਗੱਲ ਹੁਣ ਜਿਹੜੇ ਲੀਡਰ ਆ ਬੜੇ ਬਿਆਨ ਦਿੰਦੇ ਆ, ਦੂਜੇ ਦਿਨ ਪਲਟੀ ਮਾਰ ਜਾਂਦੇ ਆ, ਪਰ ਉਹ ਲੀਡਰਾਂ ਦੀ ਭਾਸ਼ਾ, ਇਹ ਤਾਂ ਕੋਈ ਲੀਡਰ ਹੈ ਨਹੀਂ, ਇਹ ਤਾਂ ਆਮ ਘਰੇਲੂ ਪਿੰਡਾਂ ਵਾਲੇ ਬੰਦੇ ਆ। ਹੁਣ ਇੰਨੇ ਪੜ੍ਹੇ ਲਿਖੇ ਵੀ ਹੈ ਨਹੀਂ ਵੀ ਜਿਹੜਾ ਉਹ ਕੱਲੀ ਕੱਲੀ ਗੱਲ ਨੂੰ ਸੋਚ ਸਮਝ ਕੇ ਜਵਾਬ ਦੇ ਦੇਣ। ਹੁਣ ਸਿਮਰਜੀਤ ਮਾਨ ਆ, ਕੌਮ ਲਈ ਉਹਨਾਂ ਨਹੁੰ ਖਿਚਾਏ ਆ, ਉਹ ਬਿਆਨ ਦੇ ਦਿੰਦੇ ਆ, ਲੋਕ ਚੱਕ ਚੱਕ ਉਹਦੇ ਟੇਢੇ ਹੋ ਜਾਂਦੇ ਹੁੰਦੇ ਕਿ ਨਹੀਂ ਹੁੰਦੇ? ਸੋ ਆਰੀ ਦੇ ਇੱਕ ਪਾਸੇ ਦੰਦੇ ਆ, ਦੁਨੀਆ ਦੇ ਦੋਨੇ ਪਾਸੇ ਦੰਦੇ ਆ। ਤੁਸੀਂ ਉਹ ਨਾ ਦੇਖੋ, ਜਿੱਦੇ ਅੰਮ੍ਰਿਤਪਾਲ ਆ ਕੇ ਬਿਆਨ ਦਊ ਨਾ, ਉਹਦੇ ਦੇਖਾਂਗੇ ਵੀ ਅੰਮ੍ਰਿਤਪਾਲ ਕੀ ਬਿਆਨ ਦਿੰਦਾ, ਕਿ ਵਾਕਈ ਉਹਨੇ ਕੁਰਸੀ ਲਈ ਕੰਮ ਕਰਨਾ ਸੀ। ਪਰ ਜਿਹੜੇ ਕੁਰਸੀਆਂ ਲਈ ਕੰਮ ਕਰਦੇ ਉਹ ਜੇਲ੍ਹਾਂ 'ਚ ਨਹੀਂ ਹੁੰਦੇ। ਦਸ ਦਿਨ ਹੋਏ ਸੀ ਵਿਆਹ ਹੋਏ ਨੂੰ। ਮੈਂ ਪਹਿਲਾਂ ਵੀ ਦੱਸਿਆ ਇੰਗਲੈਂਡ ਦੀ ਕੁੜੀ ਆ, ਤੇ ਇੰਗਲੈਂਡ ਤੀਹ ਤੀਹ ਲੱਖ ਚੱਕੀ ਫਿਰਦੇ ਆ ਲੋਕ ਜਾਣ ਨੂੰ, ਪੌਂਡ ਕਮਾਉਣ ਨੂੰ, ਇੱਕ ਦਾ ਸੌ ਬਣਦਾ ਇੰਡੀਆ ਤੇ ਆ ਕੇ। ਤੇ ਉਹ ਬੰਦਾ ਤਾਂ ਛੱਡੀ ਖੜਾ ਸਾਰਾ ਕੁਝ। ਉਹ ਮੈਂ ਦੀਪ ਦੀ ਗੱਲ ਦੱਸਦਾ ਹੁਣ, ਦੀਪ ਭਾਜੀ ਦੇ ਜੋ ਸੀਗਾ ਕੇਸ, ਦੀਪ ਨੂੰ ਗਦਾਰ ਕਹਿੰਦੇ ਸੀਗੇ, ਉਹ ਕਹਿੰਦਾ ਮੇਰਾ ਆਹ ਖਾਣਾ ਸੀ, ਦੱਸਿਆ ਉਹਨਾਂ ਨੇ ਸਾਰਾ ਕੁਛ ਬੋਲਿਆ ਨਾ। ਉਹ ਬੰਦਾ ਜੇਲ੍ਹ ਵੀ ਕੱਟਿਆ ਸਭ ਕੁਛ, ਤੇ ਕਈਆਂ ਤੇ ਉਹ ਕੇਸ ਬਰਾਬਰ ਸੀ, ਉਹਨਾਂ ਨੂੰ ਤਾਂ ਜੇਲ੍ਹ ਨਹੀਂ ਹੋਈ। ਇਹ ਵੀ ਦੇਖੀਏ, ਜਿਹੜੇ ਸਰਕਾਰ ਦੇ ਬੰਦੇ ਹੁੰਦੇ ਆ ਨਾ, ਉਹ ਤਾਂ ਚੰਗੇ ਚੰਗੇ ਰੈਸਟੋਰੈਂਟਾਂ 'ਚ ਹੁੰਦੇ ਆ, ਚੰਗੇ ਚੰਗੇ ਆਪਣੇ ਹੋਟਲਾਂ 'ਚ ਹੁੰਦੇ ਆ, ਚੰਗਾ ਖਾਣਾ, ਚੰਗਾ ਪਹਿਨਣਾ, ਚੰਗਾ ਉਹਨਾਂ ਨੂੰ ਸਭ ਕੁਝ ਮਿਲਦਾ, ਸੁੱਖ ਸਹੂਲਤ। ਜਿਹੜੀ ਸਰਕਾਰਾਂ ਦੇ ਬੰਦੇ ਪਲੰਟਡ ਹੁੰਦੇ ਆ, ਜਿਹੜੇ ਕੌਮ ਦੇ ਲਈ ਹੁੰਦੇ, ਉਹਨਾਂ ਦਾ ਵਿਖੜਾ ਪੈਂਡਾ ਹੁੰਦਾ। ਉਹ ਕਹਿੰਦਾ ਸ਼ੇਰਾਂ ਤੇ ਬਾਜਾਂ ਨੂੰ ਪਿੰਜਰੇ ਹੀ ਮਿਲਦੇ ਆ, ਤੇ ਸਾਡੇ ਗੁਰੂ ਨੇ ਬਾਜ਼ ਵੀ ਨਾਲ ਰੱਖਿਆ ਤੇ ਸਿੰਘ ਸ਼ੇਰ ਨੂੰ ਕਹਿੰਦੇ ਆ ਤੇ ਸਾਡੇ ਲਈ ਤੇ ਬਸ ਇਹੀ ਚੀਜ਼ਾਂ, ਜਿਹੜਾ ਸੱਚ ਬੋਲਦਾ ਉਹਦੇ ਲਈ ਜਾਂ ਗੋਲੀ ਜਾਂ ਡਾਂਗ ਆ, ਤੇ ਫੁੱਲਾਂ ਦਾ ਹਾਰ ਨਹੀਂ ਕੋਈ ਪਾਉਂਦਾ।
ਜੀ।
ਤੇ ਰਹੀ ਗੱਲ ਦੂਜਾ, ਕੁਛ ਸਾਨੂੰ ਕਵੇ ਤਾਂ ਦੁੱਖ ਨਹੀਂ ਲੱਗਦਾ, ਜਦੋਂ ਆਪਣੀ ਮਾੜੀ ਜਿਹੀ ਗੱਲ ਨੂੰ ਚੱਕ ਲੈਂਦੇ ਆ। ਮੰਨ ਕੇ ਚਲੋ ਹੁਣ ਅਸੀਂ ਕਬੱਡੀ 'ਚ ਬੋਲਦੇ ਹਾਂ, ਹੁਣ ਪੂਰਾ ਤਾਂ ਬੰਦਾ ਉਹਦੀ ਹੁੰਦਾ ਜੋ ਉਸ ਦੁਨੀਆ ਤੋਂ ਜਾਂਦਾ। ਹੁਣ ਜਿਉਂਦੇ ਜੀ ਸੌ ਗਲਤੀਆਂ ਹੁੰਦੀਆਂ, ਹੁਣ ਜੇ ਤੁਸੀਂ ਨੜਿਨਵੇਂ ਚੰਗਾ ਕੰਮ ਕੀਤਾ, ਇੱਕ ਗਲਤੀ ਹੋ ਜਾਂਦੀ ਆ, ਇਹਦਾ ਮਤਲਬ ਤੁਸੀਂ ਇੱਕ ਨੂੰ ਚੱਕ ਲੈਣਾ। ਮਾਤਾ ਨੇ ਕੱਲ੍ਹ ਹੀ ਬਿਆਨ ਦੇ ਦਿੱਤਾ ਸੀਗਾ ਕਿ ਇਹ ਮੇਰਾ ਇਹ ਨਹੀਂ ਸੀਗਾ, ਮੇਰਾ ਆ ਸੀਗਾ, ਉਹਨਾਂ ਨੇ ਸਪਸ਼ਟੀਕਰਨ ਦੇ ਦਿੱਤਾ, ਇਹ 'ਚੋਂ ਵੱਡੀ ਗੱਲ ਨਹੀਂ ਆ। ਬਾਕੀ ਲੱਟਰ ਕਰਤੀ ਜਿਹੜੇ ਹੁੰਦੇ ਨਾ, ਉਹ ਜ਼ਿਆਦਾ ਭੌਂਕਦੇ ਹੁੰਦੇ ਆ। ਸੋ ਇਹਨਾਂ ਨੂੰ ਇਹ ਨਹੀਂ ਸੋਚਣਾ, ਇਹਨਾਂ ਨੂੰ ਇਹ ਚਾਹੀਦਾ ਕਿ ਕੌਮ ਜੇ ਜੁੜਨ ਲੱਗੀ ਆ ਤੇ ਇਹਨਾਂ ਨੂੰ ਜੁੜ ਜਾਣਾ ਚਾਹੀਦਾ।
ਸਰਕਾਰਾਂ ਦੇ ਹਾਲਾਤ ਦੇਖ ਕੇ ਕੀ ਲੱਗਦਾ ਅੰਮ੍ਰਿਤਪਾਲ ਸਿੰਘ ਬਾਹਰ ਆਣਗੇ?
ਸਰਕਾਰਾਂ ਦੇ ਹਾਲਾਤ ਜੇ ਮੈਂ ਹੁਣ ਦੇਖਦਾ ਜੀ, ਇੱਕ ਸਾਲ ਦੀ ਪਹਿਲਾਂ ਐਨ ਐਸ ਏ ਲੱਗੀ ਸੀ, ਹੁਣ ਐਮਪੀ ਜਿੱਤ ਗਏ, ਜਿੱਤਣ ਤੋਂ ਬਾਅਦ ਦੂਰੀ ਫਿਰ ਚੱਕ ਕੇ ਲਾਤੀ ਆ। ਇਹਦਾ ਮੈਂ ਇੱਥੋਂ ਦੇਖ ਰਿਹਾ ਕਿ ਮੁਸ਼ਕਲ ਆ, ਕਿਉਂਕਿ ਇਹਨਾਂ ਨੂੰ ਇਹ ਆ ਕਿ ਵੀ ਕੱਲ੍ਹ ਨੂੰ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਸਿੰਘ ਨਾ ਬਣ ਜੇ। ਇਹਨਾਂ ਦੇ ਦਿਮਾਗ 'ਚ ਕੀੜਾ ਬਹਿ ਗਿਆ ਕਿ ਇੰਨੀ ਵੋਟ ਖਡੂਰ ਸਾਹਿਬ ਦੇ ਹਲਕ ਉੱਥੇ ਇਕੱਲੇ 'ਚ ਪੈ ਗਈ ਆ, ਜਿਨ੍ਹਾਂ ਨੇ ਆਪਣੇ ਬੰਦੇ ਠਾਲ ਦਿੱਤੇ, ਪ੍ਰਚਾਰ ਕਰ ਦਿੱਤਾ ਤੇ ਸਾਡੀ ਗੱਦੀ ਗਈ।
ਹੁਣ ਤੁਸੀਂ ਇਹ ਦੇਖੋ, ਜਿਹੜੇ ਬਾਗੀ ਅਕਾਲੀ ਹੋਏ ਆ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਗਏ ਕਿ ਨਹੀਂ ਗਏ?
ਹੂੰ
ਮੀਟਿੰਗ ਕਰਕੇ ਆਇਆ ਕਿ ਨਹੀਂ ਆਇਆ? ਚੰਦੂ ਮਾਜਰਾ ਗਏ, ਕਿਹੜੇ ਗਏ ਆ?
ਜੀ ਜੀ।
ਗਏ ਆ ਨਾ। ਹੁਣ ਕਿਉਂਕਿ ਉਹਨਾਂ ਨੂੰ ਉੱਥੋਂ ਦਿਸ ਰਿਹਾ ਕਿ ਸ਼ਾਇਦ ਆਹ ਲੱਕੜ ਨਾਲ ਲਾ ਕੇ ਲੋਹਾ ਤਰੂਗਾ, ਕਿਉਂਕਿ ਇਸ ਟਾਈਮ ਜਿਹੜਾ ਪੰਜਾਬ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਚਾਹ ਰਿਹਾ।
ਹੂੰ
ਕਿਉਂਕਿ ਕਿਉਂ ਚਾਹ ਰਿਹਾ? ਇੱਥੇ ਕੁਐਸਚਨ ਮਾਰਕ ਬਣਦਾ, ਕਿਉਂ ਚਾਹ ਰਿਹਾ?
ਹੂੰ
ਕਿਉਂਕਿ ਉਸ ਬੰਦੇ ਨੇ ਥੋੜ੍ਹੇ ਟਾਈਮ 'ਚ ਹੀ ਇਹਨਾਂ ਦੇ ਵਧੀਆ ਕੰਮ ਕਰੇ ਕਿ ਨਸ਼ੇ ਦੇ ਖਿਲਾਫ ਬੜਾ ਉਹ ਗਏ, ਮੁੰਡੇ ਉੱਥੇ ਘਰੇ ਵੀ ਰੱਖੇ ਹਨਾ, ਤੇ ਵੀ ਤੁਸੀਂ ਅੰਮ੍ਰਿਤ ਛਕਾਇਆ।
ਹੂੰ ਜੀ।
ਤੇ ਦੇਖੋ ਦੀਪ ਸਿੱਧੂ ਦੀ ਜੋ ਡੈਥ ਹੁੰਦੀ ਆ, ਤੇ ਮੈਂ ਕੋਲੇ ਸੀਗਾ ਉਸ ਟਾਈਮ ਤੇ ਚਿਖਾ ਦੇ, ਜਦੋਂ ਦੀਪ ਸਿੱਧੂ ਦੀ ਚਿਖਾ ਜਲ ਰਹੀ ਸੀ ਨਾ, ਤੇ ਉਦੋਂ ਮੁੰਡੇ ਨੌਜਵਾਨ ਭੈਣਾਂ ਕਹਿੰਦੇ ਇਹ ਮਹਾਰਾਜ ਸਾਡੇ ਗਾਤਰੇ ਪਵਾ ਦੇ, ਵੀ ਸਾਨੂੰ ਇਹ ਅੰਮ੍ਰਿਤਧਾਰੀ ਕਰ, ਅਸੀਂ ਸਿੰਘ ਬਣਨਾ।
ਜੀ। ਹੂੰ
ਇੱਦਾਂ ਰੋ ਰੋ ਕੇ ਉੱਥੇ ਉਹ ਗੱਲਾਂ ਕਰ ਰਹੇ ਸੀ। ਤੇ ਜਦੋਂ ਇਹ ਚੀਜ਼ਾਂ ਆ ਕੇ ਅੰਮ੍ਰਿਤਪਾਲ ਨੇ ਕਰੀਆਂ, ਕਿੰਨੇ ਨੌਜਵਾਨਾਂ ਨੇ ਅੰਮ੍ਰਿਤ ਛਕਿਆ, ਕਿੰਨਿਆਂ ਨੇ ਨਸ਼ਾ ਛੱਡਿਆ, ਕਿੰਨੇ ਆ ਗਏ।
ਜੀ।
ਵਲਟੋਹੇ ਨੇ ਕਿਹਾ ਸੀ ਇੱਕ ਬੰਦਾ ਦੱਸੋ, ਉਹ ਸੌ ਖੜ੍ਹ ਗਿਆ ਆ ਕੇ, ਕਹਿੰਦਾ ਅਸੀਂ ਛੱਡ ਕੇ ਅੰਮ੍ਰਿਤਧਾਰੀ ਬਣੇ, ਦਮਾਲੇ ਬੰਨ੍ਹਣ ਲੱਗ ਗਏ।
ਬਿਲਕੁਲ।
ਜਵਾਬ ਮਿਲ ਗਿਆ ਨਾ, ਕਿਉਂਕਿ ਲੋਕ ਜਵਾਬ ਦਿੰਦੇ ਆ।
ਹੂੰ ਹੂੰ
ਤੇ ਉਹ ਚੀਜ਼ ਜਿਹੜੀ ਦੀਪ ਵਾਲੀ ਸੀਗੀ, ਚਿਖਾ ਵਾਲੀ, ਉਹ ਮੈਂ ਇੱਥੋਂ ਦੇਖ ਰਿਹਾ ਸੀ ਕਿ ਯਾਰ ਉਹ ਦੀਪ ਦੀ ਚਿਖਾ ਤੇ ਜਿਹੜੇ ਨੌਜਵਾਨ ਰੋ ਰਹੇ ਸੀ ਨਾ, ਅੱਜ ਉਹਨਾਂ ਨੂੰ ਇੱਕ ਹੋਰ ਆਸ ਜਾਗੀ ਆ।
ਹੂੰ
ਕਿਉਂਕਿ ਜਿਹੜੀ ਵੀ ਅੰਮ੍ਰਿਤਪਾਲ ਨੇ ਕੋਈ ਵੀ ਆਪਾਂ ਇੰਟਰਵਿਊ ਚੱਕਦੇ ਆ, ਕੋਈ ਉਹਨਾਂ ਨੇ ਉੱਦਾਂ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਸੱਚੀਆਂ ਹੀ ਗੱਲਾਂ ਕੀਤੀਆਂ, ਯਾਰ ਸਾਡੀ ਕੌਮ 'ਚ ਆਹ ਵੀ ਆ, ਆਹ ਵੀ ਹੋ ਰਿਹਾ, ਆਹ ਵੀ ਹੋ ਰਿਹਾ, ਹੈ ਨਾ।
ਜੀ ਜੀ।
ਤੇ ਉਹਨੇ ਤਕਰੀਬਨ ਹੀ ਮੈਂ ਆਪਾਂ ਦੇਖੀਏ ਤਾਂ ਸੱਚ ਦੀ ਆਵਾਜ਼ ਉਠਾਈ ਆ, ਤੇ ਜਿਹੜੀ ਕਿ ਸਾਡੇ ਜਿਹੜੇ ਪੰਜਾਬ ਦਾ ਦਰਦ ਰੱਖਦੇ ਆ, ਇਹਨਾਂ ਨੇ ਨਹੀਂ ਉਠਾਈ।
ਸਹੀ ਗੱਲ ਜੀ।
ਵੋਟਾਂ ਭਗਵੰਤ ਮਾਨ ਨੂੰ ਕਾਹਦੀਆਂ ਪਈਆਂ ਸੀ?
ਬਦਲਾਅ ਦੀਆਂ।
ਕਿਹੜਾ ਬਦਲਾਅ ਆਇਆ? ਉਹਦਾ ਵਿਆਹ ਕਰਾਉਣ 'ਚ ਲੱਗੇ ਹੋਏ ਸਾਰੇ। ਬਦਲਾਅ ਕਾਹਦਾ ਆ ਗਿਆ? ਕਹਿੰਦੇ ਸੀ ਕਿ ਇਹ ਬਰਗਾੜੀ ਦੇ ਬੇਅਦਬੀ ਦੇ ਦੋਸ਼ੀਆਂ ਨੂੰ ਪਹਿਲਾਂ ਦੇਵਾਂਗੇ ਚੌਵੀ ਘੰਟਿਆਂ 'ਚ।
ਚੌਵੀ ਘੰਟੇ ਹੂੰ
ਕਿੰਨਾ ਚਿਰ ਹੋ ਗਿਆ ਸਰਕਾਰ ਬਣੀ ਨੂੰ?
ਦੋ ਸਾਲ।
ਕਿੱਥੇ ਆ, ਕਿੱਥੇ ਦੋਸ਼ੀ, ਕਿੱਥੇ ਫਾਂਸੀ ਦੇ ਟੰਗ ਤੇ?
ਹੂੰ
ਦੱਸੋ ਜੀ। ਨਹੀਂ, ਇਹ ਸਿਰਫ ਇੱਕ ਨਾ, ਜਿਵੇਂ ਤੁਸੀਂ ਪਹਿਲਾਂ ਨੇ ਕਿਹਾ ਸੀਗਾ ਵੀ ਆਹ ਸਿਆਸਤਦਾਨ ਦੀ ਗੱਲ, ਉਹ ਕਹਿੰਦਾ ਵਾ ਜਿੰਨਾ ਜ਼ਿਆਦਾ ਝੂਠ ਬੋਲੂਗਾ ਓਡਾ ਹੀ ਵੱਡਾ ਲੀਡਰ ਹੋਊਗਾ।
ਜੀ। ਜੀ।
ਇਹ ਝੂਠ ਮਾਰ ਕੇ ਪੰਜਾਬ 'ਚ ਨਸ਼ਾ ਖਤਮ ਕਰ ਦਿਆਂਗੇ, ਗੁਟਕਾ ਸਾਹਿਬ ਤੇ ਹੱਥ ਚੱਕ ਚੱਕ ਕੇ ਸਹੁੰਆਂ ਖਾਂਦੇ ਸੀ, ਖਤਮ ਹੋ ਗਿਆ ਨਸ਼ਾ। ਮੈਂ ਹਰ ਰੋਜ਼ ਪੜ੍ਹਦਾ, ਆਹ ਕੱਲ੍ਹ ਵੀ ਪੜ੍ਹਨ ਡਿਆ ਸੀ, ਇੱਕ ਮੁੰਡਾ ਚਿੱਟਾ ਲਾ ਕੇ ਮਰਿਆ ਪਿਆ ਸੀ ਆਹ ਸੋਸ਼ਲ ਮੀਡੀਆ 'ਤੇ।
ਜੀ ਜੀ।
ਆਹ ਸਾਡੇ ਪਿੰਡੋਂ ਵੀ ਮੈਨੂੰ ਲੱਗਦਾ ਇੱਕ ਦੋ ਮਰੇ ਆ ਟੀਕੇ ਲਾ ਕੇ। ਹੁਣ ਮੈਂ ਆਪਦੇ ਝੱਗਾ ਚੱਕਾਂਗਾ, ਢਿੱਡ ਨੰਗਾ ਹੁੰਦਾ, ਕਿੰਨੇ ਤੁਸੀਂ ਵੇਹਣੇ ਆ। ਹੋ ਗਿਆ ਨਸ਼ਾ ਖਤਮ। ਗੁਟਕਾ ਸਾਹਿਬ ਗੁਰੂ ਸਾਹਿਬ ਨੂੰ ਹੱਥ 'ਚ ਲੈ ਕੇ ਸਹੁੰਆਂ ਖਾਧੀਆਂ ਲੀਡਰਾਂ ਨੇ, ਖਾਧੀਆਂ ਕਿ ਨਹੀਂ ਖਾਧੀਆਂ?
ਜੀ। ਚਾਰ।
ਉਹਨਾਂ ਨੇ ਉਦੋਂ ਸਹੁੰਆਂ ਖਾ ਕੇ ਮੰਤਰੀ ਬਣ ਗਏ, ਬਣੇ ਕਿ ਨਹੀਂ ਬਣੇ?
ਹੂੰ
ਫਿਰ ਇਹਨਾਂ ਝੂਠ ਬੋਲ ਕੇ ਇਹ ਬਣ ਗਏ।
ਹੂੰ
ਕਰਿਆ ਕੁਛ? ਕਿੰਨੀਆਂ ਕੁ ਨੌਕਰੀਆਂ ਮਿਲ ਗਈਆਂ? ਤੁਸੀਂ ਇੰਨੇ ਪੜ੍ਹੇ ਹੋ, ਤੁਹਾਡੇ ਨਾਲ ਵੀਰ ਆ, ਤੁਹਾਨੂੰ ਕੋਈ ਜੋਬ ਮਿਲੀ ਹੈ?
ਬਿਲਕੁਲ।
ਪੀ ਐਨ ਦੀ ਦੇ ਦੇਣਾ, ਜਿੰਨੇ ਕੁ ਆਪਾਂ ਪੜ੍ਹੇ ਆ, ਆਪਾਂ ਨੂੰ ਕੀ ਲੋੜ ਆ ਬਾਹਰ ਜਾਣ ਦੀ?
ਠੀਕ ਹੈ ਨਾ? ਇਸ ਕਰਕੇ ਝੂਠ ਬੋਲਦੇ ਆ, ਝੂਠ ਬੋਲ ਕੇ ਵੋਟਾਂ ਲੈਂਦੇ ਆ। ਹੁਣ ਭਾਈ ਅੰਮ੍ਰਿਤਪਾਲ ਬਣਿਆ ਹਨਾ, ਜੇ ਬਾਹਰ ਆਉਂਦੇ ਆ ਐਮਪੀ ਬਣ ਕੇ, ਜੇ ਉਸ ਆਪਣਾ ਹਲਕੇ ਦਾ ਵਿਕਾਸ ਕਰ ਦਿੰਦੇ ਆ, ਨਸ਼ਾ ਬੰਦ ਕਰ ਦਿੰਦੇ ਆ, ਸਿੱਖੀ ਦੇ ਪ੍ਰਚਾਰ ਕਰਦੇ ਆ, ਹੋਰ ਬੜਾ ਕੁਛ ਕਰਨ ਵਾਲਾ ਹਨਾ, ਵਾਤਾਵਰਨ ਨੂੰ ਵੀ ਸਾਂਭਣਾ ਪੈਣਾ ਕਿੰਨੀ ਗਰਮੀ ਪੈਣ ਡਈ, ਮੀਂਹ ਨਹੀਂ ਆਉਂਦਾ, ਮੀਂਹ ਕਿੱਥੇ ਆਵੇ?
ਜੀ।
ਆਹ ਰੋਡ ਕੱਢ ਦਿੱਤਾ। ਇਹਨਾਂ ਨੂੰ ਇਹ ਅਕਲ ਨਹੀਂ ਆਈ ਵੀ ਜਿਹੜੇ ਦਰਖਤ ਇੱਕ ਸਾਈਡ ਦੇ ਆ, ਵੀ ਇੱਕ ਸਾਈਡ ਤੇ ਹੈਗੇ ਹੈਗੇ ਆ, ਇੱਕ ਵਿਚਾਲੇ ਆ, ਤੇ ਪਰਲੇ ਪਾਸੇ ਰੋਡ ਬਣਾ ਦੇਣਾ, ਵਿਚਾਲੇ ਦਰਖਤ ਦਾ ਲੈ ਰਹਿ ਜਾਣਾ।
ਬਿਲਕੁਲ।
ਪਰ ਉਹ 'ਚ ਪੈਸੇ ਖਾਣੇ ਸੀ, ਉਹ ਚੱਕ ਕੇ ਪੱਟ ਕੇ ਪਰਾਂ ਮਾਰੇ ਦੋਨੇ ਪਾਸਿਆਂ ਦੇ। ਤੇ ਅੱਜ ਕੀ ਹਾਲ ਆ ਪੰਜਾਬ ਦਾ? ਦੁਬਈ ਵਾਲਿਆਂ ਨੇ ਵੇਖੋ ਰੰਬਲ ਆ ਉੱਥੇ, ਮੈਂ ਜਾ ਕੇ ਆਇਆ, ਉਹਨਾਂ ਨੇ ਕਿੰਨੇ ਦਰਖਤ ਲਾਤੇ। ਇਹ ਵਾਤਾਵਰਨ ਵੀ ਸਾਂਭਣਾ ਪੈਣਾ। ਹੁਣ ਬੁੱਢੇ ਦਰਿਆ ਦਾ ਰੌਲਾ ਪੈਣ ਡਿਆ ਪਾਣੀ ਦਾ ਸਭ ਤੋਂ ਵੱਧ ਮਾਲਵੇ 'ਚ ਕੈਂਸਰ ਆ।
ਜੀ,
ਕਾਹਦਾ? ਪਾਣੀ ਕਰਕੇ।
ਪਾਣੀ ਕਰਕੇ।
ਗੋਡੇ ਹਿੱਲੇ ਪਏ ਆ, ਦੰਦ ਗਲੇ ਪਏ ਆ, ਕਾਹਦੇ ਨਾਲ? ਪਾਣੀ ਨਾਲ ਹੀ ਆ। ਪਹਿਲਾ ਪਾਣੀ ਜੀਓ ਹੈ, ਪਵਨ ਗੁਰੂ ਪਾਣੀ ਪਿਤਾ, ਪਾਣੀ ਤਾਂ ਮੇਨ ਆ ਸਾਡਾ ਅੰਗ। ਹੁਣ ਪਾਣੀ ਦੂਸ਼ਿਤ ਕਰਦੇ ਆ, ਫੈਕਟਰੀਆਂ ਲਾਤੀਆਂ ਆਪਣਾ, ਜੇ ਤੁਸੀਂ ਤੁਹਾਡਾ ਜੈਤੋ ਮੇਰਾ ਬਾਜਾ ਗੱਬੇ ਲਾਈ ਆ, ਥੱਲੜਾ ਪਾਣੀ ਥੱਲੇ ਛੱਡਿਆ।
ਵੱਧ ਤੋਂ ਵੱਧ
ਮੈਂ ਕਹਿੰਦਾ ਦਸ ਸਾਲ ਕਿਸੇ ਪੰਜਾਂ ਸਾਲਾਂ ਇੱਥੇ ਬੱਚੇ ਨਹੀਂ ਪੈਦਾ ਹੋਣੇ ਜੀ ਸਾਡੇ ਆਉਣ ਵਾਲੇ। ਤੁਸੀਂ ਦੇਖ ਲਓ ਹੁਣੇ ਬੇਬੀ ਸੈਂਟਰ ਕਿੰਨੀਆਂ ਟੂਬਾਂ ਰਾਹੀਂ ਬੱਚੇ ਹੁੰਦੇ, ਤੁਸੀਂ ਇਹ ਦੱਸੋ। ਖਤਮ ਕਰ ਰਿਹਾ ਜਵਾਨੀ ਨੂੰ, ਕਿਸਾਨੀ ਨੂੰ। ਉਹ ਸਾਰੇ ਮੈਂ ਤੁਹਾਨੂੰ ਦੱਸ ਦਿੱਤਾ ਵੀ ਅੱਜ ਵੀ ਮੋਰਚਾ ਲੱਗਿਆ ਪਿਆ। ਐਡੀ ਸਰਕਾਰ ਦਰਦ ਰੱਖਦੀ ਆ ਤੇ ਕਰੇ ਗੱਲ ਇੱਥੇ। ਉਹ ਵਿਚਾਰੇ ਬਜ਼ੁਰਗ ਉੱਥੇ ਬੈਠੇ, ਮੈਂ ਉੱਥੋਂ ਦੀ ਲੰਘ ਕੇ ਆਇਆ ਖਨੌਰੀ ਕੋਲ ਦੀ ਹੈਂ, ਜੇ ਐਡਾ ਹੀ ਦਰਦ ਰੱਖਦੀ ਆ ਵੀ ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਦਿੰਦੀ ਆ, ਤੇ ਫਿਰ ਉਹਨਾਂ ਦਾ ਸੁਣੋ ਭਾਈ, ਉਹਨਾਂ ਦੀਆਂ ਬਹਿ ਕੇ ਗੱਲ ਕਰੋ ਉਹਨਾਂ ਨਾਲ ਕਿਉਂ ਨਹੀਂ ਕਰਦੀ?
ਜੀ। ਜੀ।
ਪਰ ਸਰਕਾਰਾਂ ਇਹ ਚਾਹੁੰਦੀਆਂ ਨਹੀਂ ਨਾ, ਸਰਕਾਰਾਂ ਚਾਹੁੰਦੀਆਂ ਗੁਲਾਮ ਰੱਖਣਾ, ਵੀ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਬੁਰਕੀ ਪਾਈ ਜਾਓ, ਆਟਾ ਦਾਲ ਭੇਜੀ ਜਾਓ ਦਸ ਕਿੱਲੋ ਤੇ ਟਿਕੇ ਰਹਿਣ, ਬਿਜਲੀ ਦੇ ਬਿੱਲ ਕਰ ਦਿਓ ਮਾਫ। ਬਾਹਰ ਜਾ ਕੇ ਆਇਆ ਕੋਈ ਕੁਛ ਨਹੀਂ ਮਾਫ, ਉਹ ਨਾ ਵੇਖੋ ਟੈਕਸ ਵੀ ਦਿੰਦੇ ਆ ਲੋਕ ਉੱਥੋਂ।
ਹੋਰੇ ਬਣਾ ਦਿਓ।